ਤੇ ਸਰ, ਅਸੀਂ ਜੇਕਰ ਬੀਪੀ ਨੂੰ ਕੰਟਰੋਲ ਕਰਨਾ ਹੈ ਤੇ ਲੋਕ ਕਹਿ ਦਿੰਦੇ ਹੈਗੇ ਦੂਜਾ ਨਮਕ ਨਹੀਂ ਖਾਣਾ ਚਾਹੀਦਾ, ਅਸੀਂ ਨਾ ਸੇਂਧਾ ਨਮਕ ਖਾ ਲੈਂਦੇ ਹੈਗੇ ਆ ਜੀ। ਇਹਨਾਂ ਦੋਨਾਂ ਦੇ ਵਿੱਚ ਕੋਈ ਫਰਕ ਹੈਗਾ ਜਾਂ ਦੋਵੇਂ ਇੱਕੋ ਵਰਗੇ ਨੇ ਜੀ?
ਬੰਦੇ ਦਾ ਕੋਲੇਸਟ੍ਰੋਲ 25 ਸਾਲ 'ਚ ਵਧਣਾ ਸ਼ੁਰੂ ਹੋਇਆ, ਠੀਕ ਹੈ ਜੀ, ਹੁਣ ਅੱਜ 45 ਸਾਲ ਦਾ ਹੋ ਗਿਆ। ਉਹਦਾ ਥੋੜਾ ਜਿਹਾ ਵੀ ਕੋਲੇਸਟ੍ਰੋਲ ਜ਼ਿਆਦਾ ਸੀਗਾ, ਲੇਕਿਨ ਜਿਹੜੇ 20 ਸਾਲ ਹੋ ਗਏ ਉਹਨੂੰ ਕੋਲੇਸਟ੍ਰੋਲ ਦਾ ਜਿਹੜਾ ਉਹਦਾ ਡੈਮੇਜਿੰਗ ਇਫੈਕਟ ਹੈਗਾ, ਬੂੰਦ ਬੂੰਦ ਗਿਰਦੀ ਹੈ ਨਾ ਪੱਥਰ ਦੇ ਉੱਤੇ, 10 ਸਾਲ ਗਿਰੇ ਤੇ ਉਹ ਛੇਦ ਕਰ ਦਿੰਦੀ।
ਪਿਛਲੀ ਇੰਟਰਵਿਊ ਦੇ ਵਿੱਚ ਆਪਾਂ ਨਾ ਡਿਸਪਰਿਨ ਦਾ ਜ਼ਿਕਰ ਕੀਤਾ ਸੀਗਾ ਕਿ ਜਿਹੜੀ ਡਿਸਪਰਿਨ ਜਿਹੜੀ ਹੈ ਲੈ ਲੈਣੀ ਚਾਹੀਦੀ ਹੈ, ਕਿਤੇ ਨਾ ਕਿਤੇ ਦਿਲ ਵਾਸਤੇ ਉਹ ਸਹੀ ਹੈਗੀ ਹੈ ਜੀ। ਬਹੁਤ ਸਾਰੇ ਲੋਕਾਂ ਨੇ ਕਮੈਂਟ ਕੀਤੇ ਸੀਗੇ ਕਿ ਇਹਨੂੰ ਰੋਜ਼ ਲੈਣਾ ਚਾਹੀਦਾ ਜਾਂ ਹਫਤੇ 'ਚ ਇੱਕ ਵਾਰੀ ਲੈਣਾ ਚਾਹੀਦਾ ਜਾਂ ਇਹਨੂੰ ਕਿਵੇਂ ਲੈਣਾ ਚਾਹੀਦਾ ਹੈਗਾ ਆ ਜੀ?
ਇੱਕ ਬੰਦੇ ਦਾ weight 100 kilo ਹੈ, ਹੋਣਾ 60 ਚਾਹੀਦਾ ਹੈ। ਇਹਦਾ ਮਤਲਬ ਤੇ ਇਹ ਹੋਇਆ ਕਿ ਦੋ 20-20 ਕਿਲੋ ਦੇ ਟੈਚੀ ਨਾਲ ਚੁੱਕ ਕੇ ਚੱਲ ਰਿਹਾ, ਤੇ ਜੇ ਦੋ 20-20 ਕਿਲੋ ਦੇ ਟੈਚੀ ਚੁੱਕੇਗਾ ਤਾਂ ਸਾਹ ਚੜੇਗਾ ਨਾ। ਜਦੋਂ ਕੋਲੇਸਟ੍ਰੋਲ ਦੀ ਰਿਪੋਰਟ ਮੇਰੇ ਕੋਲ ਆਂਦੀ, ਸਭ ਤੋਂ ਪਹਿਲਾਂ ਮੈਂ LDL cholesterol ਦੇਖਦਾ। ਫਿਰ ਸਾਡੇ ਕੋਲ ਇੰਟਰਨੈਸ਼ਨਲ ਗਾਈਡਲਾਈਨਸ ਹੈ, ਖਾਸ ਕਰਕੇ ਯੂਰੋਪੀਅਨ।
ਸਰ, ਕਈ ਲੋਕਾਂ ਦੇ ਨਾ ਸਾਨੂੰ ਕਮੈਂਟਸ ਆਏ ਸੀਗੇ, ਉਹ ਕਹਿੰਦੇ ਕਿ ਸਾਡੀ ਜਿਹੜੀ ਧੜਕਣ ਹੈਗੀ ਹੈ ਨਾ, ਉਹ ਕਈ ਵਾਰੀ ਤਾਂ ਨਾਰਮਲ ਹੁੰਦੀ ਹੈ, ਕਈ ਵਾਰੀ ਉਹ ਇੱਕੋਦਮ ਵੱਧ ਜਾਂਦੀ ਹੈਗੀ ਹੈ ਜੀ। ਉਹ ਕਹਿੰਦੇ ਕਿ ਇਹਦੇ ਪਿੱਛੇ ਕੀ ਕਾਰਨ, ਕੋਈ ਸਾਨੂੰ ਦਿਲ ਦੀ ਖਤਰਨਾਕ ਬਿਮਾਰੀ ਹੋ ਸਕਦੀ ਹੈ ਜੀ?
ਘਰ 'ਚ ਪੰਜ ਬੰਦੇ ਖਾਣ ਵਾਲੇ ਆ, ਠੀਕ ਹੈ, ਤੇ ਅੱਧਾ ਅੱਧਾ ਲੀਟਰ ਇੱਕ ਦਾ ਹੋ ਗਿਆ ਤੇ 2.5 ਲੀਟਰ ਤੋਂ ਜੇ ਜ਼ਿਆਦਾ ਲੱਗ ਰਿਹਾ ਨਾ ਜੀ ਘਿਓ ਤੁਹਾਡੇ ਘਰੇ, ਘਿਓ ਤੇਲ ਸਾਰਾ ਮਿਲਾ ਕੇ, ਤਾਂ ਫਿਰ ਗੜਬੜ ਹੈ।
ਸਰ, ਜਦੋਂ ਅਸੀਂ ਤੁਹਾਡੀ ਵੀਡੀਓ ਪਾਈ ਸੀ ਤਾਂ ਥੱਲੇ ਇੱਕ ਕਮੈਂਟ ਵੀ ਬਹੁਤ ਸਾਰੇ ਲੋਕਾਂ ਦੇ ਆਏ, ਉਹ ਕਹਿੰਦੇ ਕਿ ਸਾਡੇ ਜਿਹੜੇ ਦਾਦੇ ਪੜਦਾਦੇ ਸੀਗੇ ਨਾ, ਉਹ ਤਾਂ ਦੇਸੀ ਘਿਓ ਖਾ ਲੈਂਦੇ ਸੀ, ਉਹਨਾਂ ਨੂੰ ਤਾਂ ਕਦੇ ਹਾਰਟ ਅਟੈਕ ਹੋਇਆ ਨਹੀਂਗਾ, ਤੇ ਅੱਜ ਦੇ ਸਮੇਂ ਦੇ ਵਿੱਚ ਡਾਕਟਰ ਕਹਿੰਦੇ ਹੈਗੇ ਕਿ ਦੇਸੀ ਘਿਓ ਜਿਹੜਾ ਹੈ ਘੱਟ ਖਾਣਾ ਚਾਹੀਦਾ ਹੈ ਜੀ। ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਵੀ, ਜਿਨ੍ਹਾਂ ਦੇ ਦਾਦੇ ਪੜਦਾਦਿਆਂ ਕੋਲ ਉਸ ਟਾਈਮ ਤੇ ਮੋਬਾਈਲ ਸੀਗਾ, ਜਿਨ੍ਹਾਂ ਦੇ ਦਾਦਿਆਂ ਪੜਦਾਦਿਆਂ ਕੋਲ ਉਸ ਟਾਈਮ ਤੇ ਕਾਰਾਂ ਕੂਰਾਂ ਸੀਗੀਆਂ, ਦੇਸੀ ਘਿਓ ਖਾਂਦੇ ਸੀ, ਭਾਈ ਤੁਸੀਂ ਵੀ ਖਾ ਲਓ।
RD Productions YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਅੱਜ ਦੇ ਸਮੇਂ ਦੀ ਜੇਕਰ ਗੱਲ ਕਰੀਏ ਤਾਂ ਲੋਕਾਂ ਦੇ ਕੋਲੇਸਟ੍ਰੋਲ ਲਗਾਤਾਰ ਵਧਦੇ ਜਾ ਰਹੇ ਹੈ। ਇਸ ਦੇ ਪਿੱਛੇ ਕੀ ਕਾਰਨ ਹੈ ਤੇ ਕਿਵੇਂ ਅਸੀਂ ਜਿਹੜਾ ਹੈ ਇਹਨਾਂ ਨੂੰ ਠੀਕ ਰੱਖ ਸਕਦੇ ਹਾਂ, ਅੱਜ ਆਪਾਂ ਇਸ ਬਾਰੇ ਗੱਲਬਾਤ ਕਰਾਂਗੇ ਤੇ ਹੋਰ ਵੀ ਬਹੁਤ ਸਾਰੇ ਅਜਿਹੇ ਸਵਾਲ ਨੇ ਜੋ ਸਾਡੇ ਦਿਲ ਦੇ ਨਾਲ ਸੰਬੰਧਿਤ ਨੇ। ਉਸ ਬਾਰੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਚੰਡੀਗੜ੍ਹ ਦੇ ਮਾਹਿਰ doctor, doctor UP Singh. Sir, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
Thank you, thank you.
ਜੀ ਸਰ, ਅੱਜ ਕੱਲ ਜਿਹੜਾ ਹੈ ਨਾ ਕੋਲੇਸਟ੍ਰੋਲ ਬਹੁਤ ਜ਼ਿਆਦਾ ਲੋਕਾਂ ਦੇ ਵੱਧ ਰਹੇ ਹੈਗੇ ਆ, ਇਸ ਦੇ ਪਿੱਛੇ ਕਾਰਨ ਕੀ ਹੈਗਾ ਆ ਜੀ?
ਮੈਂ ਪੁੱਠਾ ਸ਼ੁਰੂ ਕਰਦਾ। ਕਾਮਨ ਮਿਥ ਕੀ ਹੈ ਲੋਕਾਂ ਦਾ ਕਿ ਕੋਲੇਸਟ੍ਰੋਲ ਜਿਹੜਾ ਹੈਗਾ ਉਹ ਡਾਈਟ ਨਾਲ ਰਿਲੇਟਡ ਹੈ।
ਜੀ।
ਇਹ ਮਿਥ ਕੁਝ ਹੱਦ ਤੱਕ ਸਹੀ ਹੈ, ਬਟ ਮੇਨਲੀ ਕੋਲੇਸਟ੍ਰੋਲ ਤੁਹਾਡੇ ਜੈਨੇਟਿਕ ਮੇਕਅਪ ਤੇ ਹੈ। ਤੁਹਾਡੇ ਲਿਵਰ ਦੇ ਵਿੱਚ ਕੁਝ ਇੱਕ ਰਿਸੈਪਟਰ ਹੈ ਜਿਹੜੇ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੇ, ਉਹਦੇ ਕਰਕੇ ਕੋਲੇਸਟ੍ਰੋਲ ਵੱਧਦਾ ਹੈ। ਇਹ ਮੈਂ ਕਿਉਂ ਇਹ ਕਹਿਣਾ ਚਾਹੁੰਦਾ ਕਿ ਕਾਫੀ ਸਾਰੇ ਬੰਦੇ ਜਿਨ੍ਹਾਂ ਦਾ ਕੋਲੇਸਟ੍ਰੋਲ ਜ਼ਿਆਦਾ ਹੈ, ਉਹ ਕਹਿੰਦੇ ਜੀ ਅਸੀਂ ਤਾਂ ਡਾਈਟ ਕਰਕੇ ਕੰਟਰੋਲ ਕਰ ਲਾਂਗੇ, ਅਸੀਂ ਤਾਂ ਐਕਸਰਸਾਈਜ਼ ਕਰਕੇ ਕੰਟਰੋਲ ਕਰਾਂਗੇ। ਯੈਸ, 10-15% ਕੰਟਰੋਲ ਹੋ ਜਾਂਦਾ ਹੈ, ਪਰ ਜੇ 10-15% ਤੋਂ ਜ਼ਿਆਦਾ ਕਹੀਏ ਫਿਰ ਨਹੀਂ ਹੁੰਦਾ।
ਜੀ।
ਹੁਣ ਤੁਹਾਡੇ ਸਵਾਲ ਤੇ ਆਈਏ ਕਿ ਕੋਲੇਸਟ੍ਰੋਲ ਇੰਡੀਆ ਦੇ ਵਿੱਚ, ਸਾਡੇ ਕੰਟਰੀ 'ਚ ਵਧਣ ਦੇ ਕਾਰਨ ਕੀ ਹੈ।
ਪਹਿਲੀ ਗੱਲ ਹੈ ਕਿ ਅਸੀਂ ਜੈਨੇਟਿਕਲੀ ਸਾਡਾ ਸਿਸਟਮ ਇਸ ਤਰੀਕੇ ਦਾ, ਸਾਡੇ ਜੀਨ ਇਸ ਤਰੀਕੇ ਦੇ ਹੈਗੇ ਹੈ ਕਿ ਅਸੀਂ ਇਨਹੈਰਿਟ ਹੀ ਕੀਤਾ ਹੋਇਆ ਹੈ ਕਿ ਸਾਡਾ ਕੋਲੇਸਟ੍ਰੋਲ ਜ਼ਿਆਦਾ ਹੋਏਗਾ। ਠੀਕ ਹੈ। ਦੂਸਰੀ ਗੱਲ, ਸਾਡਾ ਲਾਈਫ ਸਟਾਈਲ ਹੁਣੇ ਹੁਣੇ ਚੇਂਜ ਹੋਇਆ ਫਰੋਮ ਰੂਰਲ ਬੈਕਗ੍ਰਾਉਂਡ, ਪਿੰਡਾਂ ਤੋਂ ਖਾਣ ਪੀਣਾ, ਚੱਲਣਾ ਫਿਰਨਾ, ਤੇ ਇਮੀਡੀਏਟ ਸਾਡੇ ਇੱਥੇ ਸਾਰਾ ਸ਼ਹਿਰੀਕਰਨ ਹੋ ਗਿਆ। ਸ਼ਹਿਰੀਕਰਨ ਦਾ ਕੀ ਹੋਇਆ ਕਿ ਸਾਡਾ ਚੱਲਣਾ ਫਿਰਨਾ ਬੰਦ ਹੋ ਗਿਆ, ਡਾਈਟ ਬਦਲੀ ਨਹੀਂ, ਸਗੋਂ ਪਹਿਲੇ ਨਾਲੋਂ ਖਰਾਬ ਹੋ ਗਈ। ਅਸੀਂ ਹੁਣ ਘਿਓ ਵਾਲੀਆਂ ਚੀਜ਼ਾਂ ਜ਼ਿਆਦਾ ਖਾਂਦੇ ਹਾਂ, ਅਸੀਂ ਫਰਾਈਡ ਚੀਜ਼ਾਂ ਜ਼ਿਆਦਾ ਖਾਂਦੇ ਹਾਂ। ਵੀ ਹੋਟਲ ਵਾਲੇ ਨੇ ਵੇਚਣਾ, ਉਹਨੇ ਤਾਂ ਫਰਾਈ ਕਰਕੇ ਨਮਕ ਵੀ ਜ਼ਿਆਦਾ ਪਾਣਾ, ਘਿਓ ਵੀ ਜ਼ਿਆਦਾ ਪਾਣਾ, ਦੇਸੀ ਘਿਓ ਵੀ ਪਾਣਾ। ਦੁਕਾਨ ਹੀ ਲੱਭਦੇ ਹਾਂ ਅਸੀਂ ਜਿੱਥੇ ਦੇਸੀ ਘਿਓ ਦੀ ਮਠਾਈ ਮਿਲਦੀ ਹੈ। ਹੈ ਨਾ? ਜਦ ਉਹ ਇਹ ਦੋ ਚੀਜ਼ਾਂ ਦਾ ਜਦੋਂ ਕੰਬੀਨੇਸ਼ਨ ਮਿਲ ਜਾਂਦਾ ਨਾ, ਫਿਰ ਆਪਣਾ ਕੋਲੇਸਟ੍ਰੋਲ ਬਹੁਤ ਜ਼ਿਆਦਾ ਹੋ ਜਾਂਦਾ। ਉਹ ਮੈਨੂੰ ਲੱਗਦਾ ਸਾਡੇ ਇਸ ਪਾਰਟ ਦੇ ਵਿੱਚ ਇਹ ਵਾਲਾ ਕੰਪੋਨੈਂਟ ਬਹੁਤ ਜ਼ਿਆਦਾ ਹੈ।
ਜੀ, ਤੇ ਸਰ, ਇਹਦੇ ਲੱਛਣ ਕੀ ਹੁੰਦੇ? ਪਤਾ ਕਿਵੇਂ ਲੱਗੇ ਕਿ ਇਨਸਾਨ ਦਾ ਕੋਲੇਸਟ੍ਰੋਲ ਜਿਹੜਾ ਹੈ ਵੱਧ ਚੁੱਕਾ ਹੈ ਜੀ?
ਸਾਇਲੈਂਟ ਕਿਲਰ, ਕੋਈ ਲੱਛਣ ਨਹੀਂ, ਜ਼ੀਰੋ। ਕੋਲੇਸਟ੍ਰੋਲ ਵਧਣੇ ਦਾ ਇੱਕ ਵੀ ਸਿੰਪਟਮ ਨਹੀਂ ਹੁੰਦਾ। ਇਹ ਖਾਲੀ ਚੈੱਕ ਕਰਨ ਨਾਲ, ਬਲੱਡ ਚੈੱਕ ਕਰਨ ਨਾਲ ਹੀ ਪਤਾ ਲੱਗਦਾ ਹੈ, ਅਦਰਵਾਈਜ਼ ਨਹੀਂ ਪਤਾ ਲੱਗਦਾ। ਅਸੀਂ ਕਿਉਂਕਿ ਪਤਾ ਨਹੀਂ ਲੱਗਦਾ, ਅਸੀਂ ਰਿਕਮੈਂਡ ਕਰਦੇ ਹਾਂ ਕਿ ਹਰ ਬੰਦੇ ਨੂੰ 20 ਜਾਂ 25 ਸਾਲ ਦੀ ਉਮਰ ਤੋਂ ਬਾਅਦ ਇੱਕ ਵਾਰੀ ਕੋਲੇਸਟ੍ਰੋਲ ਚੈੱਕ ਕਰਾਉਣਾ ਚਾਹੀਦਾ। ਅਸੀਂ ਖਾਲੀ ਪੇਟ ਕਹਿੰਦੇ ਹਾਂ ਉਹਨੂੰ, ਅਸੀਂ ਲਿਪਿਡ ਪ੍ਰੋਫਾਈਲ ਕਹਿੰਦੇ ਹਾਂ, ਜਿਹਦੇ ਚ ਨਾ ਕਿ ਕੋਲੇਸਟ੍ਰੋਲ, ਉਹਦੇ ਗੰਦਾ ਖਰਾਬ ਕੋਲੇਸਟ੍ਰੋਲ, ਚੰਗਾ ਕੋਲੇਸਟ੍ਰੋਲ, ਸਾਰਾ ਉਹਦੀ ਮਤਲਬ ਜਾਂਚ ਹੁੰਦੀ ਹੈਗੀ। ਸੋ 25 ਸਾਲ ਤੋਂ ਬਾਅਦ ਇੱਕ ਵਾਰੀ ਕਰਕੇ ਜੇ ਉਹ ਨਾਰਮਲ ਹੈ, then ਹਰ 5 ਸਾਲ ਬਾਅਦ ਉਹਨੂੰ ਕਰਿਆ ਜਾਏ, ਤੇ ਜੇ ਉਹ ਖਰਾਬ ਹੈ ਤੇ ਫਿਰ ਹਰ 1 ਸਾਲ ਬਾਅਦ ਕੀਤਾ ਜਾਏ ਤੇ ਡਾਕਟਰ ਨੂੰ ਵੀ ਮਿਲਿਆ ਜਾਏ। ਸੋ 20-25 ਸਾਲ ਤੋਂ ਬਾਅਦ ਉਮਰ ਦੇ ਬੰਦਿਆਂ ਨੂੰ ਕੋਲੇਸਟ੍ਰੋਲ ਸਾਰਿਆਂ ਨੂੰ ਹੀ ਜਾਂਚ ਕਰਨੀ ਚਾਹੀਦੀ, ਕਿਉਂਕਿ ਇਹਦਾ ਸਿੰਪਟਮ ਬਿਲਕੁਲ ਹੀ ਜ਼ੀਰੋ ਹੈ। ਅਸੀਂ ਕਹਿੰਦੇ ਸੀ ਬਲੱਡ ਪ੍ਰੈਸ਼ਰ ਜਿਹੜਾ ਹੈਗਾ ਉਹ ਸਾਇਲੈਂਟ ਕਿਲਰ ਹੈ। ਬਲੱਡ ਪ੍ਰੈਸ਼ਰ ਦੇ ਫਿਰ ਥੋੜੇ ਬਹੁਤੇ ਸਿੰਪਟਮਸ ਹੈ। ਸਹੀ ਮਾਇਨਿਆਂ ਦੇ ਵਿੱਚ ਜੇ ਕੋਈ ਸਾਇਲੈਂਟ ਕਿਲਰ ਹੈਗਾ ਤਾਂ ਮੈਨੂੰ ਲੱਗਦਾ ਉਹ ਕੋਲੇਸਟ੍ਰੋਲ ਦਾ ਤਾਂ ਸਿੰਪਟਮ ਕੋਈ ਹੈ ਹੀ ਨਹੀਂ।
ਜੀ ਸਰ, ਇਹਨੂੰ ਠੀਕ ਕਿਵੇਂ ਰੱਖਿਆ ਜਾ ਸਕਦਾ ਹੈਗਾ ਜਾਂ ਜਿਸ ਵਿਅਕਤੀ ਨੂੰ ਪਤਾ ਲੱਗ ਗਿਆ ਕਿ ਉਹਦਾ ਕੋਲੇਸਟ੍ਰੋਲ ਲੈਵਲ ਵਧਿਆ ਹੋਇਆ ਆ, ਫਿਰ ਇਹਨੂੰ ਠੀਕ ਕਿਵੇਂ ਕੀਤਾ ਜਾ ਸਕਦਾ ਆ ਜੀ?
ਮੈਂ ਇਹਦਾ ਬੜਾ ਇੱਕ ਸਾਇੰਟੀਫਿਕ ਜਵਾਬ ਦਿੰਦਾ, ਲੰਬਾ ਕੰਪਲਿਕੇਟਡ ਜਵਾਬ ਹੈ, ਪਰ ਮੈਨੂੰ ਲੱਗਦਾ ਹੈ ਕਿ ਆਮ ਬੰਦੇ ਨੂੰ ਇਹ ਜਾਣਨਾ ਚਾਹੀਦਾ ਹੈ। ਅਸੀਂ ਡਾਕਟਰ ਲੋਕ ਜਦੋਂ ਕੋਲੇਸਟ੍ਰੋਲ ਨੂੰ ਦੇਖਦੇ ਹਾਂ, ਅਸੀਂ ਕਿਸ ਐਂਗਲ ਤੋਂ ਦੇਖਦੇ ਹਾਂ, ਅਸੀਂ ਕੀ ਸੋਚਦੇ ਹਾਂ? ਜਦੋਂ ਤੁਸੀਂ ਸਾਡੇ ਕੋਲ ਰਿਪੋਰਟ ਦਿੰਦੇ ਹੋ ਕਿ ਡਾਕਟਰ ਸਾਹਿਬ, ਜਰਾ ਕੋਲੇਸਟ੍ਰੋਲ ਦੀ ਰਿਪੋਰਟ ਦੇਖੋ ਤੇ ਕੀ ਕਰਨਾ ਹੈ, ਫਿਰ ਤੁਹਾਨੂੰ ਸਮਝ ਆਏਗੀ ਅਸੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਇੰਪੋਰਟੈਂਟ ਹੈਗੀਆਂ। ਅਸੀਂ ਦੇਖਦੇ ਹਾਂ ਕਿ ਉਹਦੇ 'ਚ ਇੱਕ ਬੈਡ ਕੋਲੇਸਟ੍ਰੋਲ ਹੁੰਦੀ ਹੈ, ਅਸੀਂ ਉਹਨੂੰ LDL cholesterol ਕਹਿੰਦੇ ਹਾਂ। ਜਦੋਂ ਕੋਲੇਸਟ੍ਰੋਲ ਦੀ ਰਿਪੋਰਟ ਮੇਰੇ ਕੋਲ ਆਉਂਦੀ, ਸਭ ਤੋਂ ਪਹਿਲਾਂ ਮੈਂ LDL cholesterol ਦੇਖਦਾ। ਫਿਰ ਸਾਡੇ ਕੋਲ ਇੰਟਰਨੈਸ਼ਨਲ ਗਾਈਡਲਾਈਨਸ ਹੈ, ਖਾਸ ਕਰਕੇ ਯੂਰੋਪੀਅਨ 2019 ਚ ਆਈਆਂ ਸੀ ਪਬਲਿਸ਼। ਉਹ ਕਹਿੰਦੇ ਆ ਵੀ ਜੇ LDL ਇੰਨੀ ਹੈ ਤੇ ਆਹ ਕਰਨਾ ਹੈ, LDL ਇੰਨੀ ਹੈ ਤੇ ਆਹ ਕਰਨਾ ਹੈ।
ਠੀਕ ਹੈ। ਉਸ ਕਰਨ ਤੋਂ ਪਹਿਲਾਂ ਅਸੀਂ ਬੰਦੇ ਦਾ ਰਿਸਕ ਕੈਲਕੂਲੇਟ ਕਰਦੇ ਹਾਂ। ਮੈਂ ਇੱਕ ਐਗਜ਼ਾਮਪਲ ਦਿੰਨਾ। ਸਪੋਜ਼ ਕਰੋ, ਮੈਂ ਕਾਫੀ ਸਾਇੰਟੀਫਿਕ ਡੇਟਾ ਦੇ ਰਿਹਾ, ਪਰ ਉਹ ਜਾਣਨਾ ਜ਼ਰੂਰੀ ਹੈ, ਸਾਰੇ ਪੜ੍ਹੇ ਲਿਖੇ ਲੋਕ ਹੈ ਅੱਜ ਆਪਾਂ। ਰਾਅ ਡੇਟਾ ਜਾਂ ਲੇਮੈਨ ਡੇਟਾ ਨਹੀਂ ਮੈਂ ਦੇਣਾ ਚਾਹੁੰਦਾ, ਉਹ ਤੁਹਾਨੂੰ ਮਿਲ ਜਾਣਾ ਸਭ ਜਗ੍ਹਾ ਤੇ। ਜਿਹੜਾ ਅਸੀਂ ਅੱਜ ਕੱਲ੍ਹ ਨਵਾਂ ਕਨਸੈਪਟ ਆਇਆ ਜਿਹਨੂੰ ਅਸੀਂ ਕਹਿੰਦੇ ਆ ਕੋਲੇਸਟ੍ਰੋਲ ਈਅਰਸ। ਮਤਲਬ ਕੀ ਹੋਇਆ ਵੀ ਕਿੰਨੇ ਸਾਲ ਕੋਲੇਸਟ੍ਰੋਲ ਜ਼ਿਆਦਾ ਰਿਹਾ ਬਾਡੀ 'ਚ। ਗੱਲ ਸਮਝ ਆਈ? ਸਪੋਜ਼ ਕਰੋ ਇੱਕ ਬੰਦੇ ਦਾ ਕੋਲੇਸਟ੍ਰੋਲ 25 ਸਾਲ 'ਚ ਵਧਣਾ ਸ਼ੁਰੂ ਹੋਇਆ, ਠੀਕ ਹੈ ਜੀ, ਹੁਣ ਅੱਜ 45 ਸਾਲ ਦਾ ਹੋ ਗਿਆ। ਉਹਦਾ ਥੋੜਾ ਜਿਹਾ ਵੀ ਕੋਲੇਸਟ੍ਰੋਲ ਜ਼ਿਆਦਾ ਸੀਗਾ, ਲੇਕਿਨ ਜਿਹੜੇ 20 ਸਾਲ ਹੋ ਗਏ ਉਹਨੂੰ ਕੋਲੇਸਟ੍ਰੋਲ ਦਾ ਜਿਹੜਾ ਉਹਦਾ ਡੈਮੇਜਿੰਗ ਇਫੈਕਟ ਹੈਗਾ, ਬੂੰਦ ਬੂੰਦ ਗਿਰਦੀ ਹੈ ਨਾ ਪੱਥਰ ਦੇ ਉੱਤੇ, 10 ਸਾਲ ਗਿਰੇ ਤੇ ਉਹ ਛੇਦ ਕਰ ਦਿੰਦੀ ਹੈ ਨਾ। ਅੱਛਾ, ਹੁਣ ਕਿੰਨੇ ਇਹ ਕੋਲੇਸਟ੍ਰੋਲ ਈਅਰਸ ਹੋ ਗਏ। ਸਾਡੇ ਕੋਲ ਕੁਝ ਇੱਕ ਬੰਦਾ ਪੇਸ਼ੈਂਟ ਹੈਗੇ ਜਿਹੜੇ ਜਨਮ ਤੋਂ ਹੀ ਕੋਲੇਸਟ੍ਰੋਲ ਜ਼ਿਆਦਾ ਹੈ, ਠੀਕ ਹੈ, ਉਹਨਾਂ ਨੂੰ ਫੈਮੀਲੀਅਲ ਕਹਿੰਦੇ ਆ, ਫੈਮੀਲੀਅਲ ਇਨਕਰੀਜ਼ਡ ਕੋਲੇਸਟ੍ਰੋਲ। ਅੱਛਾ, ਉਹਨਾਂ ਦਾ ਦੇਖੋ ਕਿੰਨੇ ਸਾਲ ਹੋ ਗਏ। ਸੋ ਉਹਨਾਂ ਨੂੰ ਸਾਨੂੰ ਉਸ ਤਰੀਕੇ ਦੇ ਨਾਲ ਇਲਾਜ ਕਰਨਾ ਹੈ ਵੀ ਕਿੰਨੇ ਸਾਲਾਂ ਤੋਂ ਕੋਲੇਸਟ੍ਰੋਲ ਜ਼ਿਆਦਾ ਹੈ। ਸੋ ਆਪਾਂ ਹੁਣ ਇਹ ਗੱਲ ਕੀਤੀ ਪਹਿਲੀ ਕਿ ਕੋਲੇਸਟ੍ਰੋਲ ਜਿਹੜਾ ਜਦੋਂ ਆਪਾਂ ਜਾਂਚ ਕਰ ਲਈ, ਅਸੀਂ ਉਹਦਾ LDL bad cholesterol ਦੇਖਣਾ ਹੋ ਗਈ। ਦੂਜੀ ਗੱਲ, ਉਸ ਬੰਦੇ ਦਾ ਰਿਸਕ ਕੈਲਕੂਲੇਟ ਕਰਨਾ ਹੈ। ਕਿਵੇਂ? ਬੰਦੇ ਨੂੰ ਸ਼ੂਗਰ ਤੇ ਨਹੀਂ, ਬੰਦੇ ਨੂੰ ਬਲੱਡ ਪ੍ਰੈਸ਼ਰ ਤੇ ਨਹੀਂ, ਬੰਦੇ ਦੇ ਫੈਮਿਲੀ ਦੇ ਵਿੱਚ ਹਾਰਟ ਦੀ ਪ੍ਰੋਬਲਮ ਤਾਂ ਨਹੀਂ, ਉਹ ਸਮੋਕਿੰਗ ਤਾਂ ਨਹੀਂ ਕਰਦਾ, ਹੈ ਨਾ? ਅੱਛਾ, ਇਹ ਰਿਸਕ ਨੂੰ ਦੇਖ ਕੇ ਅਸੀਂ ਉਹਦਾ ਰਿਸਕ ਕੈਲਕੂਲੇਟ ਕਰਦੇ ਹਾਂ ਪਰਸੈਂਟੇਜ। ਸਪੋਜ਼ ਕਰੋ ਆਪਾਂ ਇੱਕ ਬਹਿ ਕੇ ਕੈਲਕੂਲੇਟ ਕਰੀਏ ਤੇ ਇੱਕ ਬੰਦੇ ਦਾ ਰਿਸਕ ਆ ਗਿਆ ਵੀ 8% ਚਾਂਸ ਹੈਗਾ ਇਹਦਾ ਹਾਰਟ ਪ੍ਰੋਬਲਮ ਹੋਣੇ ਦਾ 10 ਸਾਲ ਦੇ ਵਿੱਚ। ਫ੍ਰੀ ਐਪ ਹੈਗੀ, ਉਹ ਕਰ ਸਕਦੇ ਹਾਂ ਆਪਾਂ, ਤੇ ਔਖਾ ਕੋਈ ਰਾਕਟ ਸਾਇੰਸ ਨਹੀਂ ਹੈ। ਅੱਛਾ, ਉਹਨੇ ਸਾਨੂੰ ਰਿਸਕ ਦੱਸਤਾ, ਸਾਡੇ ਕੋਲ ਇੱਕ ਬੈਡ ਕੋਲੇਸਟ੍ਰੋਲ ਆ ਗਿਆ। ਇਹ ਦੋਵਾਂ ਨੂੰ ਦੇਖ ਕੇ ਅਸੀਂ ਡਿਸਾਈਡ ਕਰਦੇ ਹਾਂ ਵੀ ਇਹ ਡਾਈਟ ਨਾਲ ਕੰਟਰੋਲ ਹੋਣ ਵਾਲਾ ਹੈ ਕਿ ਦਵਾਈ ਨਾਲ ਕੰਟਰੋਲ ਹੋਣ ਵਾਲਾ ਹੈ, ਤੇ ਇਹ ਕਿੰਨੇ ਸਾਲਾਂ ਤੋਂ ਹੈ।
ਜੀ ਸਰ, ਜਿਵੇਂ ਆਪਾਂ ਗੱਲ ਕੀਤੀ ਹੈ ਕਿ ਤੁਸੀਂ ਦੱਸਿਆ ਕਿ ਇੱਕ ਐਪ ਵੀ ਹੈਗਾ ਹੈ ਜਿਸ ਦੇ ਜ਼ਰੀਏ ਦੇਖ ਸਕਦੇ ਹੋ, ਉਹ ਐਪ ਕਿਹੜਾ ਹੈਗਾ ਹੈ ਜੀ?
ESC CVS risk calculator. ਉਹ ਮੈਂ ਤੁਹਾਨੂੰ ਲਿੰਕ ਦੇ ਦਾਂਗਾ, ਤੁਸੀਂ ਸਰੋਤਿਆਂ ਨੂੰ ਸਾਰਿਆਂ ਨੂੰ ਦੇ ਦੇਣਾ। ਉਹਨਾਂ ਨੇ ਦੇਖੋ, ਸਾਡੇ ਕੋਲ ਪੈਰਾਮੀਟਰ ਨਹੀਂ ਹੈਗੇ ਇੰਡੀਆ ਦੇ ਵਿੱਚ, ਇਹ ਸਾਰੇ ਸਾਡੇ ਯੂਰੋਪੀਅਨ ਡੇਟਾ ਹੈ। ਸਾਡੇ ਡੇਟਾ ਕਰਨੇ 'ਚ ਅਸੀਂ ਥੋੜੇ ਆਲਸੀ ਹੈਗੇ ਹਾਂ, ਸਾਡੇ ਕੋਲ ਹੈ ਨਹੀਂ ਡੇਟਾ ਇੰਡੀਆ ਦਾ ਬਹੁਤ ਜ਼ਿਆਦਾ। ਜਿਹੜਾ ਯੂਰੋਪੀਅਨ ਡੇਟਾ ਹੈ ਨਾ, ਉਹਨਾਂ ਨੇ ਕੀਤਾ ਹੋਇਆ ਕਿ ਰੀਜਨ ਡਿਵਾਈਡ ਕੀਤੇ ਵੀ ਕਿਹੜੇ ਰੀਜਨ 'ਚ ਹਾਰਟ ਦੀ ਡਿਜ਼ੀਜ਼ ਦਾ ਰਿਸਕ ਜ਼ਿਆਦਾ ਹੈ।
ਚਾਰ ਰੀਜਨ ਚ ਡਿਵਾਈਡ ਕਰਤਾ ਪੂਰੇ ਯੂਰਪ ਨੂੰ: low risk, moderate risk, high risk, very high risk. ਅਸੀਂ ਇੰਡੀਅਨਸ ਜੇ ਅਸੀਂ ਉਹਨੂੰ ਕੋਰਿਲੇਟ ਕਰੀਏ ਤੇ ਅਸੀਂ ਹਾਈ ਰਿਸਕ ਕੈਟੇਗਰੀ ਵਾਲੇ ਜ਼ੋਨ ਨੂੰ ਉੱਥੇ ਫੀਡ ਕਰਨਾ ਹੈ। ਅਸੀਂ ਉਹ ਕਰਤਾ, ਫਿਰ ਅਸੀਂ ਏਜ ਭਰਤੀ, ਫਿਰ ਅਸੀਂ ਬਲੱਡ ਪ੍ਰੈਸ਼ਰ ਭਰਤਾ, ਕੋਲੇਸਟ੍ਰੋਲ ਭਰਤੀ ਤੇ ਉਹਦੇ ਚ HDL cholesterol ਦਾ ਕਾਲਮ ਆਂਦਾ ਹੈ। HDL ਆਂਦਾ ਸਾਡੇ ਲਿਖਿਆ ਹੋਇਆ ਨਾ ਜਦੋਂ ਕੋਲੇਸਟ੍ਰੋਲ ਕਰਦੇ ਆ, ਇੱਕ ਉਹ ਭਰਤਾ। ਜਦੋਂ ਅਸੀਂ ਭਰ ਦਿੱਤਾ ਨਾ ਤੇ ਉਹਨੇ ਉਹ ਸੂਈ ਵਾਂਗੂ ਦੱਸ ਦੇਣਾ ਵੀ ਇਹ ਕਿਹੜੇ ਵਾਲਾ ਰਿਸਕ ਹੈਗਾ, ਵੀ ਲੋ ਰਿਸਕ ਹੈ ਕਿ ਹਾਈ ਰਿਸਕ ਹੈ। ਬਾਕੀ ਤੇ ਚਲੋ ਡਾਕਟਰ ਦਾ ਕੰਮ ਹੈਗਾ ਹੈ ਨਾ, ਪਰ ਸਾਨੂੰ ਇੱਕ ਰਫ ਜਿਹਾ ਆਈਡੀਆ ਮਿਲ ਜੇ ਤਾਂ ਸਾਨੂੰ ਇਹ ਹੁੰਦਾ ਹੈ ਕਿ ਅਸੀਂ ਉਹਨੂੰ ਚੰਗੀ ਤਰ੍ਹਾਂ ਫੋਲੋ ਕਰ ਸਕਦੇ ਹਾਂ।
ਜੀ ਸਰ, ਕਈ ਲੋਕਾਂ ਦੇ ਨਾ ਸਾਨੂੰ ਕਮੈਂਟਸ ਆਏ ਸੀਗੇ, ਉਹ ਕਹਿੰਦੇ ਕਿ ਸਾਡੀ ਜਿਹੜੀ ਧੜਕਣ ਹੈਗੀ ਹੈ ਨਾ, ਉਹ ਕਈ ਵਾਰੀ ਤਾਂ ਨਾਰਮਲ ਹੁੰਦੀ ਹੈ, ਕਈ ਵਾਰੀ ਉਹ ਇੱਕੋਦਮ ਵੱਧ ਜਾਂਦੀ ਹੈਗੀ ਹੈ ਜੀ। ਉਹ ਕਹਿੰਦੇ ਕਿ ਇਹਦੇ ਪਿੱਛੇ ਕੀ ਕਾਰਨ ਹੈ? ਕੋਈ ਸਾਨੂੰ ਦਿਲ ਦੀ ਖਤਰਨਾਕ ਬਿਮਾਰੀ ਹੋ ਸਕਦੀ ਹੈ ਜੀ?
ਨਹੀਂ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਅਸੀਂ ਵਰੀਡ ਹੁੰਨੇ ਆ ਜੇ ਬੰਦੇ ਦੀ ਧੜਕਣ ਤੇਜ਼ ਚੇਂਜ ਹੀ ਨਾ ਹੋਵੇ। ਬੰਦਾ, ਮੈਂ ਦੌੜ ਰਿਹਾ, ਮੇਰੀ ਧੜਕਣ ਨਹੀਂ ਤੇਜ਼ ਹੋ ਰਹੀ। ਮੈਂ ਰਿਲੈਕਸਡ ਬੈਠਾ, ਮੇਰੀ ਧੜਕਣ ਨਹੀਂ ਚੇਂਜ ਹੋ ਰਹੀ। ਮੈਂ ਸੁੱਤਾ, ਮੇਰੀ ਰਿਕੁਆਇਰਮੈਂਟ ਹੈ ਹੀ ਨਹੀਂ ਹਾਰਟ ਦੀ, ਤਾਂ ਮੇਰੀ ਧੜਕਣ ਉਨੀ ਹੈ। ਉਹ ਗਲਤ ਕੰਮ ਹੈ। ਧੜਕਣ ਵੇਰੀ ਕਰਨਾ, ਔਰ ਜਿੰਨੀ ਜ਼ਿਆਦਾ ਧੜਕਣ ਵੇਰੀ ਕਰਦੀ ਹੈ, ਓਨਾ ਗੁੱਡ ਸਾਈਨ ਹੈ। ਸੋ ਪੁੱਠਾ ਹੈ। ਸੋ ਜਿਨ੍ਹਾਂ ਦੀ ਧੜਕਣ ਵੇਰੀ ਕਰਦੀ ਹੈ, they should be very happy, ਉਹਨਾਂ ਦਾ ਹਾਰਟ ਨਾਰਮਲ ਹੈ ਆਪਣੇ ਬਾਡੀ ਦੇ ਰਿਸਪੌਂਸ ਦੇ ਹਿਸਾਬ ਨਾਲ। ਹੁਣ ਕਈ ਵਾਰੀ ਹੁੰਦਾ ਬਾਡੀ ਰਿਸਪੌਂਸ ਕਿ ਚਲੋ ਦੌੜ ਲਗਾਈਏ ਤਾਂ, ਤੇ ਕਈਆਂ ਨੂੰ ਟੈਨਸ਼ਨ ਨਾ ਵੱਧ ਜਾਂਦੀ, ਪਰ ਚਲੋ ਹਾਰਟ ਰਿਸਪੌਂਡ ਤਾਂ ਕਰ ਰਿਹਾ ਨਾ ਉਹਨੂੰ, ਉਹ ਬੈਟਰ ਹੈ ਇੱਕੋ ਫਿਕਸਡ ਨਾਲੋਂ। ਸੋ ਚੰਗੀ ਗੱਲ ਹੈ।
ਜੀ ਸਰ, ਕਈ ਲੋਕ ਕਹਿੰਦੇ ਕਿ ਦਿਨੇ ਤਾਂ ਅਸੀਂ ਠੀਕ ਰਹਿੰਦੇ ਆ, ਜਿਵੇਂ ਰਾਤ ਪੈਂਦੀ ਹੈਗੀ ਸਾਡੀ ਧੜਕਣ ਵਧਣ ਲੱਗ ਜਾਂਦੀ ਹੈਗੀ ਹੈ ਜੀ।
ਉਹ ਬਾਹਲੇ ਬੰਦੇ, ਮੈਂ ਮਤਲਬ ਇਦਾਂ ਬਿਨਾਂ ਦੇਖੇ ਗੱਲ ਨਹੀਂ ਕਰ ਸਕਦਾ, ਪਰ ਮੇਰੇ ਐਕਸਪੀਰੀਅੰਸ 'ਚ 80 ਤੋਂ 90% ਬੰਦਿਆਂ ਨੂੰ ਉਹ ਐਂਗਜ਼ਾਇਟੀ, ਸਟ੍ਰੈਸ, ਸਾਰਾ ਦਿਨ ਬਿਜ਼ੀ ਹੈ, ਕੰਮ 'ਚ ਲੱਗੇ ਹੈ, ਧੜਕਣ ਠੀਕ ਹੈ, ਰਾਤ ਨੂੰ ਆਪਦੀਆਂ ਹੀ ਸੋਚਾਂ ਤੇ ਫਲਾਣਾ। ਅੱਜ ਕੱਲ ਉਹ ਜਿਹੜਾ ਸਾਡਾ ਜਿਹੜਾ ਕੰਪਿਊਟਰ ਹੈ ਇੱਥੇ ਵਾਲਾ ਨਾ, ਉਹ ਬੜਾ ਤੇਜ਼ ਭੱਜਦਾ ਹੈ। ਉਹ ਜਦੋਂ ਸ਼ਾਮ ਨੂੰ ਤੇਜ਼ ਭੱਜਦਾ ਹੈ ਨਾ, ਫਿਰ ਉਹ ਹਾਰਟ ਬੀਟਿੰਗ ਤੇਜ਼ ਹੋ ਜਾਂਦੀ ਹੈ।
ਜੀ, ਤੇ ਸਰ, ਅੱਜ ਕੱਲ ਹਾਰਟ ਅਟੈਕ ਕਿਉਂ ਇੰਨੇ ਜ਼ਿਆਦਾ ਵੱਧ ਰਹੇ ਆ? ਖਾਸ ਕਰਕੇ ਜੇਕਰ ਆਪਾਂ ਦੇਖੀਏ ਨਾ, ਛੋਟੇ ਬੱਚਿਆਂ ਦੇ ਵਿੱਚ ਵੀ ਹਾਰਟ ਅਟੈਕ ਆਉਣ ਲੱਗ ਗਏ ਹੈ ਜੀ।
ਮੈਂ ਪਤਾ ਨਹੀਂ ਪਿਛਲੀ ਵਾਰੀ ਸ਼ਾਇਦ ਜ਼ਿਕਰ ਕੀਤਾ ਸੀਗਾ ਕਿ ਮੇਰੇ ਕੋਲ ਇੱਕ ਵਾਰੀ 21 ਸਾਲ ਦੀ ਲੇਡੀ ਆਈ ਤੇ ਮੈਨੂੰ ਕਹਿੰਦੇ, ਜੀ ਮੈਂ ਤਾਂ ਆਪਣਾ TMT ਕਰਾਉਣਾ ਹੈ। TMT ਕਿਉਂ ਕਰਾਉਣਾ? ਮੇਰੀ ਐਂਜੀਓਪਲਾਸਟੀ ਹੋਈ ਹੈ 2 ਸਾਲ ਪਹਿਲਾਂ। ਸੋ that means 19 ਸਾਲ ਦੀ ਉਮਰ ਦੇ ਵਿੱਚ, ਜਨਰਲੀ ਆਦਮੀਆਂ ਨੂੰ ਜ਼ਿਆਦਾ ਹੁੰਦੀ ਹਾਰਟ ਦੀ ਪ੍ਰੋਬਲਮ, 19 ਸਾਲ ਦੀ ਉਮਰ 'ਚ ਉਹਨੂੰ ਹਾਰਟ ਅਟੈਕ ਹੋਇਆ ਯਾਰ। ਸੋ ਵਿੱਚ ਜਿਹੜਾ ਸਾਡੇ ਹੁਣ ਇੰਡੀਆ 'ਚ ਇੱਕ ਪੂਰੇ ਆਲ ਅਕ੍ਰੋਸ ਦਾ ਗਲੋਬ ਅਸੀਂ ਜੇ ਦੇਖੀਏ, ਇੰਡੀਅਨਸ ਨੂੰ ਹਾਰਟ ਡਿਜ਼ੀਜ਼ 10 ਸਾਲ ਪਹਿਲਾਂ ਹੁੰਦੀ, 10 ਸਾਲ ਪਹਿਲਾਂ ਵੈਸਟ ਨਾਲੋਂ, ਅਮਰੀਕਾ ਨਾਲੋਂ, ਯੂਰਪ ਨਾਲੋਂ ਇੰਡੀਆ ਦੇ ਵਿੱਚ ਹਾਰਟ ਦੀ ਪ੍ਰੋਬਲਮ 10 ਸਾਲ ਪਹਿਲਾਂ ਹੁੰਦੀ ਹੈ। ਇਹਦੇ ਫੈਕਟਰ ਬਹੁਤ ਸਾਰੇ ਹੈ।
ਮੈਂ 5, 6, 10 ਜਿਹੜੇ ਇੰਪੋਰਟੈਂਟ ਹੈ ਮੈਂ ਦੱਸ ਦਿੰਦਾ, ਜਿੱਥੇ ਜਿੱਥੇ ਆਪਾਂ ਕੁਝ ਕਰ ਸਕਦੇ ਹਾਂ। ਜਿੱਥੇ ਆਪਾਂ ਕੁਝ ਨਹੀਂ ਕਰ ਸਕਦੇ, ਉਹ ਸਾਡਾ ਹੈਗਾ ਜੈਨੇਟਿਕ। ਪੇਰੈਂਟਸ ਸਾਡੇ ਹੁਣ ਉਹੀ ਹੈ, ਉਹ ਤਾਂ ਨਹੀਂ ਬਦਲਨੇ ਹੈਗੇ, ਸੋ ਸੇਮ ਹੈ। ਦੂਜਾ ਸਾਡਾ ਹੈਗਾ ਪੋਲੂਸ਼ਨ। ਤੀਸਰਾ ਹੈਗਾ ਸਾਡਾ ਲਾਈਫ ਸਟਾਈਲ। ਸਾਨੂੰ ਮੋਬਾਈਲ ਵੀ ਜੇ ਚਾਹੀਦਾ ਹੈ ਨਾ ਜੀ, ਤੇ ਉਹ ਸਾਨੂੰ ਉਹ ਸਰਵੈਂਟ ਹੀ ਲਿਆ ਕੇ ਦੇਗਾ। ਟੀਵੀ ਦਾ ਰਿਮੋਟ ਵੀ ਕਹੀਦਾ, "ਯਾਰ ਬੇਟਾ, ਇੱਕ ਮਿੰਟ ਆਈਂ ਇੱਧਰ ਗਾ, ਯਾਰ ਟੀਵੀ ਦਾ ਰਿਮੋਟ ਫੜਾਈਂ, ਅਸੀਂ ਬੈੱਡ ਤੇ ਬੈਠੇ ਹਾਂ।" ਇਹ ਲਾਈਫ ਸਟਾਈਲ ਹੈ। ਕਾਰ ਅਸੀਂ ਕਹਿੰਦੇ ਹਾਂ ਵੀ ਸ਼ੋਰੂਮ ਦੇ ਅੰਦਰ ਹੀ ਖੜੀ ਕਰ ਦਈਏ, ਸਾਨੂੰ ਮਾੜਾ ਜਿਹਾ ਵੀ ਨਾ ਚੱਲਣਾ ਪਏ। ਸੋ ਇਹ ਸਾਡੀ ਡਾਈਟ ਪਹਿਲੇ ਨਾਲੋਂ ਖਰਾਬ ਹੋ ਗਈ, ਕਿਉਂਕਿ ਅਸੀਂ ਘੱਟੋ ਘੱਟ ਦਿਨ ਦੇ ਹਫਤੇ ਦੇ ਵਿੱਚ ਐਵਰੇਜ ਬੰਦਾ ਦੋ ਤਿੰਨ ਵਾਰੀ ਬਾਹਰ ਖਾਣ ਚਲਾ ਜਾਂਦਾ। ਉਹ ਇਹ ਸਾਰੀਆਂ ਚੀਜ਼ਾਂ ਨੂੰ ਜੇ ਅਸੀਂ ਮਿਕਸ ਕਰ ਦਈਏ ਤਾਂ ਸਾਡੀ ਹਾਰਟ ਦੀ ਡਿਜ਼ੀਜ਼ ਵੱਧਦੀ ਹੈ।
ਜੀ ਸਰ, ਪਿਛਲੀ ਇੰਟਰਵਿਊ ਦੇ ਵਿੱਚ ਆਪਾਂ ਨਾ ਡਿਸਪਰਿਨ ਦਾ ਜ਼ਿਕਰ ਕੀਤਾ ਸੀਗਾ ਕਿ ਜਿਹੜੀ ਡਿਸਪਰਿਨ ਜਿਹੜੀ ਹੈ ਲੈ ਲੈਣੀ ਚਾਹੀਦੀ ਹੈ, ਕਿਤੇ ਨਾ ਕਿਤੇ ਦਿਲ ਵਾਸਤੇ ਉਹ ਸਹੀ ਹੈਗੀ ਹੈ ਜੀ। ਬਹੁਤ ਸਾਰੇ ਲੋਕਾਂ ਨੇ ਕਮੈਂਟ ਕੀਤੇ ਸੀਗੇ ਕਿ ਇਹਨੂੰ ਰੋਜ਼ ਲੈਣਾ ਚਾਹੀਦਾ ਜਾਂ ਹਫਤੇ 'ਚ ਇੱਕ ਵਾਰੀ ਲੈਣਾ ਚਾਹੀਦਾ ਜਾਂ ਇਹਨੂੰ ਕਿਵੇਂ ਲੈਣਾ ਚਾਹੀਦਾ ਹੈਗਾ ਆ ਜੀ?
ਇਹ ਬਹੁਤ ਸੋਹਣਾ ਸਵਾਲ ਹੈਗਾ। I think ਫਿਰ ਮੈਂ ਦੁਬਾਰਾ ਤੁਹਾਨੂੰ ਪ੍ਰੋਪਰ ਸਾਇੰਟੀਫਿਕ ਡੇਟਾ ਤੇ ਲੈ ਕੇ ਜਾਊਂਗਾ। ਮੈਂ ਕੁਝ ਲੇਮੈਨ ਵਾਲੀ, I try to get everything ਜਿਹੜਾ ਬਿਲਕੁਲ ਸਾਇੰਟੀਫਿਕ ਹੈ। ਸ਼ੁਰੂ ਚ ਅਸੀਂ ਕੀ ਕਰਿਆ ਸੀਗਾ, ਮਤਲਬ 10, 15, 20 ਸਾਲ ਪਹਿਲਾਂ ਅਸੀਂ ਸਾਰਿਆਂ ਨੂੰ 50 ਸਾਲ ਤੋਂ ਉੱਪਰ ਅਸੀਂ ਐਸਪਰਿਨ ਦੇਣੀ ਸ਼ੁਰੂ ਕਰ ਦਿੱਤੀ ਬਈ ਜਿਨ੍ਹਾਂ ਦਾ ਕੋਲੇਸਟ੍ਰੋਲ ਜ਼ਿਆਦਾ ਹੈ ਜਾਂ ਜਿਨ੍ਹਾਂ ਨੂੰ ਸ਼ੂਗਰ ਹੈ, ਕਿ ਚਲੋ ਐਸਪਰਿਨ ਦੇ ਨਾਲ ਹਾਰਟ ਪ੍ਰੋਟੈਕਟ ਹੋ ਜਾਏਗਾ। ਜ਼ਰੂਰ ਹੋਇਆ ਹਾਰਟ ਪ੍ਰੋਟੈਕਟ, ਇਹ ਨਹੀਂ ਕਿ ਨਹੀਂ ਹੋਇਆ, ਬਟ ਇੱਕ ਐਨਾਲਿਸਿਸ ਕੱਢਿਆ ਦੋ ਤਿੰਨ ਜਗ੍ਹਾ ਦੇ ਉੱਤੇ, 30 30, 40 40 ਹਜ਼ਾਰ ਮਰੀਜ਼ਾਂ ਦਾ ਇਕੱਠਾ ਡੇਟਾ। ਉਹਨਾਂ ਨੇ ਦੇਖਿਆ ਹਾਰਟ ਦਾ ਰਿਸਕ ਤਾਂ ਬਚ ਗਿਆ, ਓਨੀ ਬਲੀਡਿੰਗ ਹੋ ਗਈ। 7.5% ਦੇ ਕਰੀਬ ਹਾਰਟ ਦੀ ਡਿਜ਼ੀਜ਼ ਬਚੀ ਤੇ 7.5% ਦੇ ਕਰੀਬ ਰਫਲੀ ਬਲੀਡਿੰਗ ਹੋ ਗਿਆ। ਨੈਟ ਇਫੈਕਟ ਹੋ ਗਿਆ ਜ਼ੀਰੋ। ਠੀਕ ਹੈ। ਉਸ ਤੋਂ ਬਾਅਦ ਅਸੀਂ ਕਿਹਾ ਨਹੀਂ ਯਾਰ, ਐਸਪਰਿਨ ਨਹੀਂ ਦੇਣੀ। ਠੀਕ ਹੈ। ਹੁਣ ਐਸਪਰਿਨ ਦੇਣੀ ਕਦੋਂ ਹੈ? ਐਸਪਰਿਨ ਦੇਣੀ ਉਦੋਂ ਹੈ ਜਦੋਂ ਸਾਨੂੰ ਸਮਝ ਆ ਗਈ ਕਿ ਬੰਦੇ ਦੀਆਂ ਨਾੜੀਆਂ 'ਚ ਬਲੌਕੇਜ ਹੈ ਕਿਸੇ ਜਗ੍ਹਾ ਤੇ ਵੀ, ਲੱਤ ਦੀਆਂ ਆਰਟਰੀਆਂ 'ਚ ਹੈ, ਬ੍ਰੇਨ ਦੀਆਂ ਨਾੜੀਆਂ 'ਚ ਹੈ, ਹਾਰਟ ਦੀਆਂ ਨਾੜੀਆਂ 'ਚ ਹੈ, ਭਾਵੇਂ ਉਹ ਐਕਸ-ਰੇ 'ਚ ਆ ਰਿਹਾ ਹੈਗਾ, ਭਾਵੇਂ ਉਹ ਐਂਜੀਓਗ੍ਰਾਫੀ ਤੋਂ ਬਾਅਦ ਆ ਰਿਹਾ ਹੈਗਾ, ਵੀ ਸਾਨੂੰ ਪਤਾ ਲੱਗਿਆ ਵੀ ਇਹ ਬੰਦੇ ਦੇ ਹਾਰਟ ਦੀਆਂ ਨਾੜੀਆਂ 'ਚ ਬਲੌਕੇਜ ਹੈਗੀ, ਫਿਰ ਆਪਾਂ ਐਸਪਰਿਨ ਦੇ ਦੇਣੀ ਪਹਿਲਾ। ਉਹ ਤਾਂ ਲਗਾਤਾਰ ਦੇਣੀ। ਦੂਸਰਾ, ਕਿਸੇ ਬੰਦੇ ਨੂੰ ਸੈਂਟਰ ਆਫ the chest 'ਚ ਪੇਨ ਹੁੰਦੀ ਹੈ, ਪਸੀਨਾ ਆ ਜਾਂਦਾ ਇੱਕਦਮ ਤੇ ਲੱਗਦਾ ਹੈ ਵੀ ਹਾਰਟ ਅਟੈਕ ਹੈਗਾ, ਉਸ ਵੇਲੇ ਇੱਕ ਗੋਲੀ ਡਿਸਪਰਿਨ ਦੀ, ਐਸਪਰਿਨ ਦੀ ਘੋਲ ਕੇ ਪਾਣੀ ਦੇ ਵਿੱਚ ਉਸੇ ਵੇਲੇ ਲੈ ਲੈਣੀ ਹੈ। ਉਹ ਕਲੌਟ ਨੂੰ, ਜਿਹੜਾ ਉੱਥੇ ਖੂਨ ਜੰਮਿਆ ਹੈਗਾ, ਉਹਨੂੰ ਡਿਜ਼ੋਲਵ ਕਰਨੇ 'ਚ ਮਦਦ ਕਰਦੀ ਹੈ, ਮਰੀਜ਼ ਦਾ ਵੀ ਤੇ ਡਾਕਟਰਾਂ ਦਾ ਵੀ।
ਸੋ ਦੋ ਜਗ੍ਹਾ ਤੇ ਐਸਪਰੀਨ ਕਰਨੀ ਹੈ, ਜਨਰਲ ਪਬਲਿਕ ਵਾਸਤੇ ਇਹ ਬੰਦ ਹੈ।
ਜੀ ਸਰ, ਤੁਸੀਂ ਬਹੁਤ ਵਧੀਆ ਦੱਸਿਆ ਹੈਗਾ, ਕਿਉਂਕਿ ਬਹੁਤ ਸਾਰੇ ਲੋਕਾਂ ਨੇ ਖਾਣੀ ਸ਼ੁਰੂ ਕਰ ਦਿੱਤੀ ਸੀ, ਉਹਨਾਂ ਨੂੰ ਲੱਗਿਆ ਕਿ ਸ਼ਾਇਦ ਅਸੀਂ ਖਾ ਲਾਂਗੇ ਤਾਂ ਸਾਨੂੰ ਕੋਈ ਦਿੱਕਤ ਨਹੀਂ ਆਏਗੀ।
ਅੱਜ ਤੋਂ 20 ਸਾਲ ਪਹਿਲਾਂ ਕਰਦੇ ਸੀ ਜੀ, ਬਿਲਕੁਲ ਕਰਦੇ ਸੀ।
ਸਰ, ਆਪਾਂ ਨਾ ਇੱਕ ਮਿੱਠੇ ਦੀ ਗੱਲ ਕਰਦੇ ਆ, ਕਹਿੰਦੇ ਕਿ ਚੀਨੀ ਜਿਹੜੀ ਹੈ ਘੱਟ ਇਸਤੇਮਾਲ ਕਰਨੀ ਚਾਹੀਦੀ ਹੈ। ਅੱਜ ਕੱਲ ਲੋਕ ਕਹਿੰਦੇ ਹੈਗੇ ਕਿ ਗੁੜ ਸ਼ੱਕਰ ਜਿਹੜਾ ਹੈ, ਉਹਨੂੰ ਅਸੀਂ ਇਸਤੇਮਾਲ ਓਨਾ ਹੀ ਕਰ ਸਕਦੇ ਹੈਗੇ, ਉਹਦੇ ਨਾਲ ਕੋਈ ਖਤਰਾ ਨਹੀਂ ਹੋ ਸਕਦਾ। ਸਾਨੂੰ ਗੁੜ ਸ਼ੱਕਰ ਦਾ ਇਸਤੇਮਾਲ ਕਰਦੇ ਰਹਿਣਾ ਚਾਹੀਦਾ ਜਾਂ ਫਿਰ ਨਹੀਂ ਜੀ, ਉਹਦਾ ਵੀ ਪਰਹੇਜ਼ ਕਰਨਾ ਚਾਹੀਦਾ ਹੈ ਜੀ?
ਮੇਰੇ ਕੋਲ ਨਾ ਮਰੀਜ਼ ਆਉਂਦੇ ਆ ਬੇਟਾ, ਉਹ ਇਹਨਾਂ ਸ਼ਾਰਟਕਟ ਲੱਭ ਲੈਂਦੇ, ਬਹਾਨੇ, ਇਹ ਸਾਰੇ ਬਹਾਨੇ ਆ। ਇਹਨਾਂ ਨੂੰ ਕਹੋ ਜੀ ਨਮਕ ਘੱਟ ਖਾਣਾ ਹੈ, ਕੱਚਾ ਨਮਕ ਨਹੀਂ ਲੈਂਦਾ ਮੈਂ, ਸਬਜ਼ੀ 'ਚ ਪਕਾਇਆ ਲੈ ਲੈਣਾ। ਤਾਂ ਨਮਕ ਤਾਂ ਨਮਕ ਹੈ ਯਾਰ, ਸੋਡੀਅਮ ਕਲੋਰਾਈਡ ਹੈ, ਉਹ ਤੋਂ ਕੱਚਾ ਖਾ ਲੈ ਕਿ ਭਾਵੇਂ ਉਹਦਾ ਕੋਈ ਫਰਕ ਨਹੀਂ, ਉਹ ਬਹਾਨੇ ਹੈ। ਗੁੜ, ਸ਼ੱਕਰ, ਹਨੀ, ਮਿੱਠੀਆਂ ਚੀਜ਼ਾਂ, ਇਹ ਸਾਰੀਆਂ ਇੱਕ ਬਰਾਬਰ ਹੈ, ਬਾਡੀ ਉਹਨਾਂ ਨੂੰ ਇੱਕ ਬਰਾਬਰ ਟਰੀਟ ਕਰਦੀ ਕਾਰਬੋਹਾਈਡਰੇਟ ਨੂੰ। ਜਦੋਂ ਇੱਕ ਫਿਰ ਔਰ ਸਾਇੰਟੀਫਿਕ ਗੱਲ ਦੱਸਦਾ, ਜਦੋਂ ਅਸੀਂ ਖਾਂਦੇ ਆ ਮਿੱਠਾ ਤੇ ਜਾਂ ਅਸੀਂ ਲੈਂਦੇ ਆ ਘਿਓ, ਤੇ ਸਾਡੀ ਜਿਹੜੀ ਬੈਡ ਕੋਲੇਸਟ੍ਰੋਲ ਹੈ ਉਹ ਇਮੀਡੀਏਟਲੀ ਵੱਧ ਜਾਂਦੀ ਅੱਧੇ ਘੰਟੇ ਦੇ ਵਿੱਚ ਵਿੱਚ। ਸੋ ਜਿਹੜੇ ਬੰਦੇ ਘਿਓ ਤੇ ਮਿਠਾਈਆਂ ਖਾਂਦੇ ਆ, ਉਹਨਾਂ ਦੇ ਬੈਡ ਕੋਲੇਸਟ੍ਰੋਲ ਦੀ ਰੇਸ਼ੋ, LDL ਦੇ ਵਿੱਚ ਵੀ ਅੱਗੇ ਬੈਡ ਕੋਲੇਸਟ੍ਰੋਲ ਹੁੰਦੀ। LDL ਅਸੀਂ ਉਹਨੂੰ ਟੈਕਨੀਕਲ ਵੀ ਦੱਸ ਦਿੰਨਾ, ਸਮਾਲ ਡੈਂਸ LDL ਕਹਿੰਦੇ ਆ, ਪੜ੍ਹ ਲਓ, YouTube ਤੇ ਦੇਖ ਲਓ। ਸਮਾਲ ਡੈਂਸ LDL ਜਿਹੜੀ ਹੈ, ਇਹ ਕਰਦੀ ਹੈ ਹਾਰਟ ਦੀ ਪ੍ਰੋਬਲਮ। ਤੇ ਇਹ ਵੱਧਦੀ ਹੈਗੀ ਤੁਹਾਡੇ ਮਿੱਠੇ ਕਰਕੇ ਤੇ ਦੇਸੀ ਘਿਓ ਕਰਕੇ, ਭਾਵੇਂ ਉਹ ਗੁੜ ਚ ਹੋਵੇ ਤੇ ਭਾਵੇਂ ਉਹ ਗੰਨਾ ਖਾ ਲਓ, ਗੱਲ ਤਾਂ ਇੱਕ ਹੀ ਹੈ।
ਜੀ ਸਰ, ਸਾਨੂੰ ਜਿਹੜੀ ਡਾਈਟ ਕਿਹੋ ਜਿਹੀ ਲੈਣੀ ਚਾਹੀਦੀ ਹੈ ਕਿ ਸਾਡਾ ਦਿਲ ਜਿਹੜਾ ਹੈ ਤੰਦਰੁਸਤ ਰਵੇ, ਇਹਨੂੰ ਕੋਈ ਬਿਮਾਰੀ ਨਾ ਲੱਗੇ ਜੀ?
ਇਹ ਪੰਜ ਮੋਟੇ ਮੋਟੇ ਫੰਡੇ ਦੱਸਦਾ। ਪਹਿਲਾ ਫੰਡਾ, ਸਮਾਲ ਪੋਰਸ਼ਨ, ਛੋਟਾ, ਢਿੱਡ ਭਰ ਕੇ ਨਹੀਂ, ਭੁੱਖ ਨਾਲ ਕੋਈ ਨਹੀਂ ਮਰਦਾ, ਖਾਣ ਨਾਲ ਮਰਦੇ। ਠੀਕ ਹੈ, ਘੱਟ, ਛੋਟੀ ਛੋਟੀ ਕੁਆਂਟੀਟੀ, ਘੱਟ ਕੁਆਂਟੀਟੀ, ਪੂਰਾ ਜਿੰਨਾ ਤੁਹਾਨੂੰ ਲੱਗਦਾ ਹੈ ਖਾਣਾ ਹੈ, ਘੱਟ ਰੱਖੋ। ਇੱਕ। ਦੋ ਨੰਬਰ ਤੇ ਜਿਹੜੀਆਂ ਚੀਜ਼ਾਂ ਦੇ ਨਾਲ ਤੁਹਾਡਾ ਪੇਟ ਭਰਦਾ ਹੈ ਲੇਕਿਨ ਕੈਲਰੀਜ਼ ਜ਼ਿਆਦਾ ਨਹੀਂ ਆਉਂਦੀਆਂ, ਉਹ ਖਾਓ। ਕਿਵੇਂ? ਸਲਾਦ ਹੈ, ਸਲਾਦ ਤੁਸੀਂ, ਮੈਂ ਤਾਂ ਵੀ ਤਿੰਨ ਵਾਰੀ ਦਿਨ ਚ ਖਾਂਦਾ ਸਲਾਦ। ਠੀਕ ਹੈ, ਸਵੇਰੇ ਵੀ, ਦੁਪਹਿਰੇ ਵੀ, ਸ਼ਾਮ ਨੂੰ ਵੀ। ਬੰਦਾ ਕਹੇ ਬ੍ਰੇਕਫਾਸਟ ਸੈਲਡ, ਹਾਂਜੀ, ਬ੍ਰੇਕਫਾਸਟ ਤਾਂ ਨਾਰਮਲ ਮੀਲ ਹੈ ਨਾ। ਬ੍ਰੇਕਫਾਸਟ ਨੂੰ ਆਪਾਂ ਸਪੈਸ਼ਲ ਕਿਉਂ ਬਣਾਉਂਦੇ ਆ ਕਿ ਪਰਾਂਠੇ ਖਾਣੇ ਆ? ਜਿੱਦਾਂ ਦਾਲ ਸਬਜ਼ੀ ਮੈਂ ਦੁਪਹਿਰੀ ਖਾ ਸਕਦਾ ਤਾਂ ਮੈਂ ਦਿਨੇ ਵੀ ਖਾ ਸਕਦਾ, ਮੈਨੂੰ ਕੀ ਪ੍ਰੋਬਲਮ ਹੈ? ਤਾਂ ਮੈਂ ਦਿਨੇ ਦਾਲ ਸਬਜ਼ੀ ਖਾਣਾ, ਨਾਲ ਮੂਲੀ ਹੋ ਗਈ, ਗਾਜਰ ਹੋ ਗਈ, ਤੁਹਾਡਾ ਖੀਰਾ ਹੋ ਗਿਆ, ਹਾਂਜੀ, ਇਹ ਆਪਾਂ ਖਾ ਲਈਦਾ ਸਵੇਰੇ। ਸੋ ਇਹਦੇ ਨਾਲ ਫਾਈਬਰ ਆਉਂਦਾ, ਇਹਦੇ ਨਾਲ ਕੋਲੇਸਟ੍ਰੋਲ ਘਟਦੀ ਹੈ। ਦੁਪਹਿਰੇ ਵੀ ਇਦਾਂ ਤੇ ਰਾਤ ਨੂੰ ਵੀ। ਪੋਰਸ਼ਨ ਸਾਈਜ਼ ਘੱਟ। ਇਹ ਸਭ ਤੋਂ ਇੰਪੋਰਟੈਂਟ ਮੰਤਰ ਹੈਗਾ। ਘਿਓ ਵਾਲੀਆਂ ਤਲੀਆਂ ਚੀਜ਼ਾਂ ਨਹੀਂ। ਹੁਣ ਸਾਨੂੰ ਜਿਹੜੇ ਬੰਦਿਆਂ ਨੇ ਖਾਣੇ ਬਣਾਉਣੇ ਹੈਗੇ, ਉਹਨਾਂ ਵਾਸਤੇ ਇੱਕ ਦੱਸਦਾ। ਹੁਣ ਜੇ ਤੁਸੀਂ ਸੁੱਕੀ ਸਬਜ਼ੀ ਬਣਾਉਣੀ ਹੈ ਨਾ ਜੀ, ਤੇ ਸੁੱਕੀ ਸਬਜ਼ੀ ਤਾਂ ਹੁਣ ਘਿਓ ਤੋਂ ਬਿਨਾਂ ਬਣਨੀ ਨਹੀਂ, ਤਾਂ ਚਿਪਕ ਜਾਏਗੀ ਤੁਹਾਡੇ। ਠੀਕ ਹੈ?
ਸਹੀ ਗੱਲ ਹੈ।
ਬਣਾਓ ਗ੍ਰੇਵੀ ਵਾਲੀ, ਉਹ ਤਾਂ ਬਿਨਾਂ ਘਿਓ ਤੋਂ ਵੀ ਖਾਧੀ ਜਾ ਸਕਦੀ ਹੈ। ਕੀ ਪ੍ਰੋਬਲਮ ਹੈ?
ਸਹੀ ਗੱਲ ਹੈ।
ਅੱਛਾ, ਹੁਣ ਘਿਓ ਕਿੰਨਾ? 400 ml oil per person per month। ਕਿੰਨਾ ਹੋਇਆ ਜੀ? ਅੱਧਾ ਲੀਟਰ ਲਾ ਲਓ, ਇੱਕ ਸਰਵੈਂਟ ਇਨਕਲੂਡ ਕਰਕੇ। ਘਰ 'ਚ ਪੰਜ ਬੰਦੇ ਖਾਣ ਵਾਲੇ ਐ, ਠੀਕ ਹੈ, ਤੇ ਅੱਧਾ ਅੱਧਾ ਲੀਟਰ ਇੱਕ ਦਾ ਹੋ ਗਿਆ, ਤੇ 2.5 ਲੀਟਰ ਤੋਂ ਜੇ ਜ਼ਿਆਦਾ ਲੱਗ ਰਿਹਾ ਨਾ ਜੀ ਘਿਓ ਤੁਹਾਡੇ ਘਰੇ, ਘਿਓ ਤੇਲ ਸਾਰਾ ਮਿਲਾ ਕੇ, ਤਾਂ ਫਿਰ ਗੜਬੜ ਹੈ।
ਜੀ, ਪਿੰਡਾਂ ਦੇ ਵਿੱਚ ਤਾਂ ਲੋਕ ਕੜਛੀਆਂ ਭਰ ਭਰ ਪਾਉਂਦੇ ਆ, ਕਹਿੰਦੇ ਕਿ ਤਾਕਤ ਆ ਜਾਂਦੀ ਹੈ ਸਰੀਰ।
ਨਾਲ ਹੀ ਉਹਨੂੰ ਕਹੋ ਕਿਸੇ ਕਾਰਡੀਓਲੋਜਿਸਟ ਨਾਲ ਠੇਕਾ ਹੀ ਕਰ ਲਓ। ਹੋਰ ਮੈਂ ਕੀ ਕਹਿ ਸਕਦਾ?
ਜੀ, ਤੇ ਸਰ, ਰਾਤ ਦਾ ਖਾਣਾ ਕਿੰਨੇ ਕੁ ਵਜੇ ਖਾ ਲੈਣਾ ਚਾਹੀਦਾ ਹੈ ਜੀ?
ਉਹ ਸਾਨੂੰ ਖਾਣਾ ਤਾਂ ਜਲਦੀ ਚਾਹੀਦਾ, 7-8 ਵਜੇ ਨਾ ਕਹਿੰਦੇ ਆ ਸਾਰੇ। ਜਿੰਨੇ ਡਾਈਟੀਸ਼ੀਅਨ ਨੂੰ ਪੁੱਛੋ ਨਾ, ਉਹ ਕਹਿੰਦੇ ਆ ਜਦੋਂ ਤੁਸੀਂ 7-8 ਵਜੇ ਖਾਣਾ ਖਾ ਲੈਂਦੇ ਹੋ ਤੇ ਸਵੇਰੇ 7-8 ਵਜੇ ਖਾਂਦੇ ਹੋ, ਉਹ 12 ਘੰਟੇ ਦਾ ਜਿਹੜਾ ਗੈਪ ਹੈ ਨਾ, ਜਿਹੜਾ ਉਹਨੂੰ ਅਸੀਂ ਇੰਟਰਮਿਟੈਂਟ ਫਾਸਟਿੰਗ ਸਮਝ ਲਓ ਕਹਿੰਦੇ ਆ, ਉਹ ਚੰਗੀ ਚੀਜ਼ ਹੈ। ਉਹ ਬਾਡੀ ਨੂੰ, ਅੱਛਾ, ਬਾਡੀ ਨੂੰ ਖਾਲੀ ਨਹੀਂ, ਹਾਰਟ ਨੂੰ ਖਾਲੀ ਨਹੀਂ, ਉਹ ਬ੍ਰੇਨ ਨੂੰ ਵੀ ਸਟਿਮੂਲੇਟ ਕਰਦੀ ਹੈ। ਨਵੀਆਂ ਸਟੱਡੀਜ਼ ਸ਼ੋ ਕੀਤੀਆਂ ਹੈ, ਉਹ ਕਹਿੰਦੇ ਆ ਕਿ ਜੇ ਤੁਸੀਂ ਬ੍ਰੇਨ ਨੂੰ ਸਟਿਮੂਲੇਟ ਕਰਨਾ ਹੈ, ਦਿਮਾਗੀ, ਠੀਕ ਹੈ, ਤੇ ਉਹਦੇ ਚ ਇੰਟਰਮਿਟੈਂਟ ਫਾਸਟਿੰਗ ਬਹੁਤ ਹੈਲਪ ਕਰਦੀ। ਠੀਕ ਹੈ, ਸੋ ਹਾਰਟ ਨੂੰ ਵੀ ਕਰਦੀ ਹੈ ਤੇ ਤੁਹਾਡੇ ਬ੍ਰੇਨ ਵੀ ਤਗੜੇ ਰਹਿਣਗੇ।
ਜੀ ਸਰ, ਤਾਂ ਹੀ ਲੋਕ ਕਹਿੰਦੇ ਸੀਗੇ ਕਿ ਪਹਿਲੇ ਸਮੇਂ ਦੇ ਵਿੱਚ ਵਰਤ ਰੱਖ ਲੈਂਦੇ ਸੀਗੇ ਕਿ ਕਿਤੇ ਨਾ ਕਿਤੇ ਸਹੀ ਰਹਿੰਦਾ ਸੀ ਸਿਹਤ ਦੇ ਲਈ।
ਮੇਰੇ ਕੋਲ ਇੱਕ ਮੁਸਲਮਾਨ ਆਉਂਦੇ ਸੀਗੇ ਫਰੋਮ ਕਾਲਕਾ, ਉੱਥੇ HMT ਚ ਕੰਮ ਕਰਦੇ ਸੀਗੇ। ਅੱਛਾ, ਉਹਨੂੰ ਮੈਂ ਬਲੱਡ ਪ੍ਰੈਸ਼ਰ ਦੀ ਦਵਾਈ ਦੇਣੀ ਜੀ, ਮਤਲਬ ਪੂਰੇ ਸਾਲ, ਤੇ ਜਦੋਂ ਉਹਨਾਂ ਦੇ ਰਮਜ਼ਾਨ ਹੁੰਦੇ ਸੀ ਨਾ ਜੀ, ਰੋਜ਼ਿਆਂ ਵਾਲੇ, ਠੀਕ ਹੈ, ਤੇ ਉਹਨਾਂ ਦਿਨਾਂ 'ਚ ਉਹ ਦਵਾਈ ਬੰਦ ਕਰ ਦਿੰਦਾ ਸੀ, ਉਹਦਾ ਬਲੱਡ ਪ੍ਰੈਸ਼ਰ ਨਹੀਂ ਵੱਧਦਾ ਸੀ। Can you imagine? ਖਾਲੀ ਪੇਟ ਰਹਿੰਦਾ ਸੀਗਾ ਸਾਰਾ ਦਿਨ, ਸਵੇਰੇ ਤੇ ਰਾਤ ਨੂੰ, ਤੇ ਬਲੱਡ ਪ੍ਰੈਸ਼ਰ ਦੀ ਦਵਾਈ ਜੇ ਗਲਤੀ ਨਾਲ ਪਹਿਲਾਂ ਲੈ ਲੈਂਦਾ ਸੀ ਤਾਂ ਉਹਦਾ ਬੀਪੀ ਘਟ ਜਾਂਦਾ ਸੀ। ਤਾਂ ਫਿਰ ਉਹਨੂੰ ਕਹਿ ਦਿੱਤਾ ਵੀ ਜਦੋਂ ਭਾਈ ਤੇਰੇ ਰਮਜ਼ਾਨ ਦੇ ਮਹੀਨੇ ਹੈਗੇ ਤੇ ਤੂੰ ਆਪਦੀ ਇਹ ਬਲੱਡ ਪ੍ਰੈਸ਼ਰ ਦੀ ਦਵਾਈ ਨਾ ਖਾਇਆ ਕਰ। ਸੋ ਇੰਨਾ ਇਫੈਕਟ ਹੈਗਾ ਫਾਸਟਿੰਗ ਦਾ, ਇਹਨੂੰ ਲਾਈਟਲੀ ਨਾ ਲਓ।
ਜੀ, ਤੇ ਸਰ, ਇੱਕ ਚੀਜ਼ ਹੋਰ ਦੱਸੋ, ਜਿਵੇਂ ਕਈ ਵਾਰੀ ਕੀ ਹੁੰਦਾ ਕਿ ਕਈ ਇਨਸਾਨ ਹੁੰਦੇ ਹੈਗੇ ਆ, ਉਹਨਾਂ ਦੀ ਵੈਸੇ ਹਾਰਟ ਬੀਟ ਨਾਰਮਲ ਰਹਿੰਦੀ ਹੈਗੀ ਹੈ, ਪਰ ਇੱਕਦਮ ਹੀ ਜਿਹੜੀ ਹੈਗੀ ਉਹਨਾਂ ਦੀ 100 ਤੋਂ ਉੱਪਰ ਚਲੀ ਜਾਂਦੀ ਹੈਗੀ ਹੈ ਜੀ। ਫਿਰ ਇਹ ਘਬਰਾਉਣ ਦੀ ਗੱਲ ਹੈਗੀ ਹੈ ਕਿ ਜਾਂ ਇਹਨੂੰ ਨਾਰਮਲ ਮੰਨਿਆ ਜਾਏ ਜੀ?
ਮੈਂ ਦੇਖੋ, ਜਿਹੜੇ ਐਜ਼ ਅ ਕਾਰਡੀਓਲੋਜਿਸਟ ਅਸੀਂ ਸਮਝਦੇ ਹਾਂ, ਜਿਹੜਾ ਸੀਰੀਅਸ ਮੈਟਰ ਹੈਗਾ ਹਾਰਟ ਦੀ, ਉਹ 160 ਤੋਂ ਉੱਪਰ ਜਾਏ ਤੇ ਫਿਰ ਆਪਾਂ ਸੀਰੀਅਸ ਲੈਂਦੇ ਹਾਂ। ਨਾਰਮਲ ਬੰਦੇ ਦਾ ਅਸੀਂ ਇੱਕ ਟੈਸਟ ਕਰਦੇ ਹਾਂ ਰੈਗੂਲਰ ਜਿਹਾ ਨਾ, ਅਸੀਂ ਉਹਨੂੰ ਹੋਲਟਰ ਟੈਸਟ ਕਹਿੰਦੇ ਹਾਂ। ਮਤਲਬ ਅਸੀਂ 24 ਘੰਟੇ ਦੀ ECG ਕਰਦੇ ਹਾਂ ਬੰਦੇ ਦੀ। ਉਹ ਤੋਂ 24 ਘੰਟੇ ਦੀ ECG ਅਸੀਂ ਦੇਖਿਆ ਕਿ ਐਵਰੇਜ ਬੰਦੇ ਦਾ 35 ਤੋਂ ਲੈ ਕੇ 130 ਤੱਕ ਵੇਰੀ ਕਰਦਾ।
ਦਿਨੇ ਰਾਤ, ਰਾਤ ਨੂੰ 35 40 ਨਾਰਮਲ ਹੈ ਤੇ ਦਿਨੇ ਨੂੰ 130 ਤੱਕ। ਮੇਰੇ ਹਿਸਾਬ ਨਾਲ ਤਾਂ ਨਾਰਮਲ ਰੇਂਜ ਹੀ ਹੈ।
ਜੀ, ਤੇ ਸਰ, ਇੱਕ ਚੀਜ਼ ਹੋਰ ਦੱਸੋ, ਜਿਵੇਂ ਕਈ ਵਾਰੀ ਕੀ ਹੁੰਦਾ ਕਿ ਲੋਕ ਜਿਹੜੇ ਨੇ ਡਾਕਟਰ ਤੇ ਜਾਣ ਤੋਂ ਡਰਦੇ ਹੈਗੇ ਆ, ਉਹਨਾਂ ਨੂੰ ਲੱਗਦਾ ਹੈਗਾ ਕਿ ਉਹ ਬੜੀਆਂ ਜਿਹੜੀਆਂ ਮਸ਼ੀਨਾਂ ਜਿਹੀਆਂ ਲਾ ਦੇਣਗੇ, ਜਿਵੇਂ ਈਕੋ ਵਗੈਰਾ ਜਿਹੜੀ ਹੈਗੀ ਹੈ। ਈਕੋ ਜਿਹੜੀ ਹੈ ਕਦੋਂ ਕਰਵਾਉਣੀ ਚਾਹੀਦੀ ਹੈ ਕਿਸੇ ਵੀ ਇਨਸਾਨ ਨੂੰ ਜੀ?
ਦੇਖੋ, ਮੈਂ ਇਹਨੂੰ ਕਮੈਂਟ ਥੋੜਾ ਜਿਹਾ ਰਿਜ਼ਰਵ ਰੱਖਾਂਗਾ ਇਸ ਕਰਕੇ ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਮੈਂ ਇੱਕ ਲੇਮੈਨ ਨੂੰ ਇਹ ਦੱਸ ਸਕਦਾ ਵੀ ਈਕੋ ਤੂੰ ਕਦੋਂ ਕਰਾਣੀ। ਮੇਰੇ ਹਿਸਾਬ ਦੇ ਨਾਲ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਡਾਕਟਰ ਤੁਹਾਡਾ ਮਤਲਬ ਹਿੱਤਕਾਰ ਹੈ ਜਾਂ ਓਨੈਸਟ ਹੈ, ਤੁਸੀਂ ਜਾ ਕੇ ਉਹਨਾਂ ਨੂੰ ਹੀ ਪੁੱਛੋ ਵੀ ਕਦੋਂ ਕਿਹੜਾ ਟੈਸਟ ਕਰਨਾ ਹੈ। ਈਕੋਕਾਰਡੀਓਗ੍ਰਾਫੀ ਦੇ ਵਿੱਚ ਵੱਡੀਆਂ ਵੱਡੀਆਂ ਚੀਜ਼ਾਂ, ਮਤਲਬ ਤਿੰਨੇ ਨਾੜੀਆਂ ਬਲੌਕਡ ਹੈ, ਈਕੋਕਾਰਡੀਓਗ੍ਰਾਫੀ ਨਾਰਮਲ ਹੈ। ਸੋ ਮਤਲਬ ਮੇਰੇ ਹਿਸਾਬ ਦੇ ਨਾਲ ਮੈਂ ਨਹੀਂ ਚਾਹਾਂਗਾ ਕਿ ਜਨਰਲ ਪਬਲਿਕ ਇਹ ਡਿਸੀਜਨ ਲਵੇ ਕਿ ਮੈਂ ਈਕੋ ਕਰਾਉਣਾ ਹੈ ਤਾਂ ਮੈਂ TMT ਕਰਾਉਣਾ ਹੈ। ਤਾਂ ਉਹਦੇ ਨਾਲ ਕੀ ਹੁੰਦਾ ਫਿਰ ਵੇਸਟ ਹੁੰਦੇ ਐਫਰਟ, ਰਿਸੋਰਸਿਸ ਵੇਸਟ ਹੁੰਦੇ ਆ, ਪੈਸੇ ਵੇਸਟ ਹੁੰਦੀ ਹੈ, ਟੈਨਸ਼ਨ ਅਲੱਗ ਤੋਂ ਹੁੰਦੀ ਹੈ, ਆਂਦਾ ਉਹਦੇ 'ਚ ਹੈ ਕੁਝ ਨਹੀਂ। ਸੋ ਡਾਕਟਰ ਦੱਸੇ ਤਾਂ ਮੈਨੂੰ ਲੱਗਦਾ ਵਧੀਆ ਗੱਲ ਹੈ।
ਜੀ, ਤੇ ਸਰ, ਅਸੀਂ ਜੇਕਰ ਬੀਪੀ ਨੂੰ ਕੰਟਰੋਲ ਕਰਨਾ ਹੈ ਤਾਂ ਲੋਕ ਕਹਿ ਦਿੰਦੇ ਹੈਗੇ ਦੂਜਾ ਨਮਕ ਨਹੀਂ ਖਾਣਾ ਚਾਹੀਦਾ, ਅਸੀਂ ਨਾ ਸੇਂਧਾ ਨਮਕ ਖਾ ਲੈਂਦੇ ਹੈਗੇ ਆ ਜੀ। ਇਹਨਾਂ ਦੋਨਾਂ ਦੇ ਵਿੱਚ ਕੋਈ ਫਰਕ ਹੈਗਾ ਜਾਂ ਦੋਵੇਂ ਇੱਕੋ ਵਰਗੇ ਨੇ ਜੀ?
<laughs> ਦੋਨੋਂ ਦੋਨੋਂ ਭੈਣ ਭਰਾ ਹੀ ਹੈਗੇ। ਦੇਖੋ, ਸੇਂਧਾ ਨਮਕ ਦੀ ਗੁੱਡ ਪਾਰਟ ਪਤਾ ਕੀ ਹੈ ਕਿ ਇੱਕ ਇਹਦੇ ਚ ਮਿਨਰਲਸ ਔਰ ਬੜੇ ਹੁੰਦੇ ਆ, ਤਾਂ ਹੀ ਉਹ ਪਿੰਕ ਹੁੰਦਾ ਹੈਗਾ, ਉਹਦੇ ਚ ਮਿਨਰਲਸ ਹੁੰਦੇ। ਪਰ ਅਸੀਂ ਇੱਕ ਜੇ ਸੋਡੀਅਮ ਕੰਟੈਂਟ ਦੇਖੀਏ, ਸਾਡਾ ਹੁਣ ਕੀ ਹੈਗਾ, ਨਮਕ ਦੇ ਵਿੱਚ ਸੋਡੀਅਮ ਹੈ ਨਾ, ਤੇ ਸੋਡੀਅਮ ਦੇ ਨਾਲ ਹੀ ਬਲੱਡ ਪ੍ਰੈਸ਼ਰ ਹੁੰਦਾ ਹੈ। ਸੋਡੀਅਮ ਦੋਵਾਂ ਦੇ ਵਿੱਚ, ਮਤਲਬ ਜਿਹੜਾ ਸਮੁੰਦਰ ਵਾਲਾ ਨਮਕ ਹੈ ਤੇ ਜਾਂ ਪਹਾੜੀ ਨਮਕ ਹੈ, ਸੋਡੀਅਮ ਬਰਾਬਰ ਹੈ। ਸੋ ਅੱਛਾ, ਹੁਣ ਫਿਰ ਕਰੀਏ ਕੀ, ਕਿਹੜਾ ਨਮਕ ਖਾਈਏ? ਮੈਂ ਸੁਜੈਸਟ ਕਰਦਾ ਤਿੰਨ ਚਾਰ ਲੋ ਸੋਡੀਅਮ ਨਮਕ ਆਉਂਦੇ ਆ, ਕਿਸੇ ਵੀ ਮਤਲਬ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦੇ ਆ, ਆਨਲਾਈਨ ਮਿਲ ਜਾਂਦੇ ਆ। ਤਿੰਨ ਚਾਰ ਬ੍ਰਾਂਡ ਹੈਗੇ, ਉਹ ਮੈਂ ਨਾਂ ਨਹੀਂ ਲਵਾਂਗਾ, ਪਰ ਉਹ ਤੁਸੀਂ ਲੋ ਸੋਡੀਅਮ ਨਮਕ ਮੰਗਾਓ, ਸਬਜ਼ੀ ਦੇ ਵਿੱਚ ਉਹ ਪਾਓ ਔਰ ਟੇਸਟ ਮੁਤਾਬਕ ਜਿੰਨਾ ਤੁਹਾਨੂੰ ਸਾਰੇ ਠੀਕ ਹੈ, ਫੈਮਿਲੀ ਚ ਖਾਓਗੇ ਸਾਰਿਆਂ ਵਾਸਤੇ, ਉਹਦੇ 'ਚ 25% ਘੱਟ ਸੋਡੀਅਮ ਹੈ। ਪੋਟਾਸ਼ੀਅਮ ਉਹਦੇ ਬਜਾਏ ਪੋਟਾਸ਼ੀਅਮ ਪਾ ਦਿੰਦੇ ਉਹਦੇ ਵਿੱਚ ਸਵਾਦ ਬਣਾਉਣ ਵਾਸਤੇ। ਤੇ ਸਬਜ਼ੀ ਤੋਂ ਇਲਾਵਾ ਨਮਕੀਨ ਚੀਜ਼ ਨਹੀਂ ਖਾਣੀ, ਨਾ ਸਲਾਦ, ਨਾ ਅਚਾਰ, ਨਾ ਚਟਨੀ, ਨਾ ਨਮਕੀਨ ਬਿਸਕਿਟ ਤੇ ਨਾ ਭੁਜੀਆ। ਠੀਕ ਹੈ? ਸੋ ਇਹ ਫਿਰ ਤੁਹਾਡਾ ਨਮਕ ਜਿਹੜਾ ਉਹ ਕੰਟਰੋਲਡ ਰਹੇਗਾ।
ਜੀ, ਤੇ ਸਰ, ਇੱਕ ਚੀਜ਼ ਹੋਰ ਦੱਸੋ, ਜਿਵੇਂ ਕਈ ਵਾਰੀ ਕੀ ਹੁੰਦਾ ਹੈ ਕਿ ਜਿਵੇਂ ਕੋਈ ਲੋਕ ਨਾ ਸੈਰ ਕਰਦੇ ਹੈਗੇ ਆ, ਉਹਨਾਂ ਨੂੰ ਸਾਹ ਚੜਨ ਲੱਗ ਜਾਂਦਾ, ਫਿਰ ਵੀ ਨਹੀਂ ਰੋਕਦੇ, ਫਿਰ ਵੀ ਸੈਰ ਕਰਦੇ ਰਹਿੰਦੇ ਹੈਗੇ ਆ। ਇਹ ਸਹੀ ਚੀਜ਼ ਹੈਗੀ ਜਾਂ ਫਿਰ ਇਹ ਵੀ ਗਲਤ ਹੈ ਜੀ?
ਨਹੀਂ, ਗਲਤ ਹੈ। ਇਹ ਐਕਚੁਅਲੀ ਤੁਹਾਨੂੰ ਬਾਡੀ ਵਾਰਨਿੰਗ ਦੇ ਰਹੀ। ਸੈਰ ਕਰਦੇ ਤੁਹਾਨੂੰ ਕਦੀ ਵੀ ਸਾਹ ਚੜੇ, ਪੁਰਾਣਾ ਚੜ ਰਿਹਾ ਕਾਫੀ ਸਾਲਾਂ ਤੋਂ, ਓਵਰਵੇਟ ਹੈ, ਗੋਡੇ ਨਹੀਂ ਕੰਮ ਕਰਦੇ, ਚਲੋ ਮੰਨ ਲਈ ਸ਼ਾਇਦ ਤੁਹਾਡਾ ਸਿਸਟਮ ਇਸ ਤਰੀਕੇ ਦਾ ਹੈ, ਵੇਟ ਕਰਕੇ ਹੋ ਰਿਹਾ। ਵੇਟ ਦਾ ਵੀ ਬੜਾ ਇੰਟਰਸਟਿੰਗ ਚੀਜ਼ ਹੈ ਜੀ।
ਇੱਕ ਬੰਦੇ ਦਾ weight 100 kilo ਹੈ, ਹੋਣਾ 60 ਚਾਹੀਦਾ ਹੈ। ਇਹਦਾ ਮਤਲਬ ਤੇ ਇਹ ਹੋਇਆ ਕਿ ਦੋ 20-20 ਕਿਲੋ ਦੇ ਟੈਚੀ ਚ ਨਾਲ ਚੁੱਕ ਕੇ ਚੱਲ ਰਿਹਾ, ਤੇ ਜੇ ਦੋ 20-20 ਕਿਲੋ ਦੇ ਟੈਚੀ ਚੁੱਕੇਗਾ ਤਾਂ ਸਾਹ ਚੜ੍ਹੇਗਾ ਨਾ, ਠੀਕ ਹੈ। ਉਹ ਤਾਂ ਹੋ ਗਈ ਪੁਰਾਣੀ। ਜਿਨ੍ਹਾਂ ਨੂੰ ਹੁਣੇ ਸਾਹ ਚੜ੍ਹਨਾ ਸ਼ੁਰੂ ਹੋਇਆ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਉਹਨੂੰ ਇਮੀਡੀਏਟਲੀ ਡਾਕਟਰ ਦੇ ਕੋਲ ਚੈੱਕ ਕਰਾਉਣਾ ਚਾਹੀਦਾ, ਠੀਕ ਹੈ। ਹੋ ਸਕਦਾ ਲੰਗਸ ਕਰਕੇ ਹੋਵੇ, ਪਰ ਕਾਮਨਲੀ ਹਾਰਟ ਕਰਕੇ ਹੁੰਦਾ। ਸਾਹ ਚੜ੍ਹਨਾ, ਸਾਹ ਜਦੋਂ ਚੜ੍ਹਿਆ, ਤੁਸੀਂ ਬਾਡੀ ਦੇ ਗੱਲ ਨੂੰ ਸੁਣੋ, ਜਦੋਂ ਸਾਹ ਚੜ੍ਹ ਰਿਹਾ ਉਦੋਂ ਰੁਕ ਜਾਓ। ਉਸ ਤੋਂ ਜ਼ਿਆਦਾ ਚੱਲੋਗੇ ਤਾਂ ਹੋ ਸਕਦਾ ਤੁਹਾਡੇ ਬਾਡੀ ਦੀ ਆਕਸੀਜਨ ਘਟ ਜੇ ਤੇ ਪ੍ਰੋਬਲਮ ਆ ਜਾਏ। ਤਾਂ ਉਦੋਂ ਬਾਡੀ ਨੂੰ ਸੁਣੋ ਜੋ ਕਹਿ ਰਹੀ।
ਜੀ, ਕਈ ਲੋਕ ਜਿਹੜੇ ਜਿਮ ਦੇ ਵਿੱਚ ਲਗਾਤਾਰ ਐਕਸਰਸਾਈਜ਼ ਕਰਦੇ ਰਹਿੰਦੇ, ਜਿਵੇਂ ਆਪਾਂ ਪਿਛਲੀ ਇੰਟਰਵਿਊ ਦੇ ਵਿੱਚ ਵੀ ਗੱਲ ਕੀਤੀ ਸੀ, ਤੇ ਫਿਰ ਜਿਹੜਾ ਉਹਨਾਂ ਦੀ ਉੱਥੇ ਮੌਤ ਵੀ ਹੋ ਜਾਂਦੀ ਹੈਗੀ ਹੈ ਜੀ। ਸਰ, ਜਿਹੜਾ ਹੈਗਾ ਆ, ਅਸੀਂ ਕੋਈ ਵੀ ਚੀਜ਼ ਨੂੰ ਕਰੀਏ ਤਾਂ ਕਿਸ ਤਰੀਕੇ ਨਾਲ ਕਰੀਏ ਕਿ ਉਹਨਾਂ ਦੀ ਸਿਹਤ ਦੇ ਉੱਤੇ ਕੋਈ ਅਸਰ ਜਿਹੜਾ ਬੁਰਾ ਨਾ ਪਵੇ? ਜਿਵੇਂ ਕੋਈ ਨਮਕ ਹੈਗਾ ਆ, ਉਹ ਬਿਲਕੁਲ ਹੀ ਘੱਟ ਕਰ ਦਿੰਦੇ ਆ ਖਾਣਾ ਜੀ, ਉਹਦੀ ਵੀ ਕਹਿੰਦੇ ਕਮੀ ਹੋ ਜਾਂਦੀ ਹੈ। ਕਈ ਲੋਕ ਜਿਹੜਾ ਜ਼ਿਆਦਾ ਮਾਤਰਾ 'ਚ ਲੈਂਦੇ ਆ, ਉਹ ਹੋਰ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਹੈਗੇ ਆ। ਕੀ ਕਹਿਣਾ ਚਾਹੁੰਦੇ ਹੋ ਜੀ?
ਬੇਸਿਕ I think ਤੁਸੀਂ ਸਮ ਅਪ ਬੜਾ ਵਧੀਆ ਕੀਤਾ ਕਿ ਜਿਹੜੀ ਚੀਜ਼ ਵੀ ਮੋਡਰੇਸ਼ਨ ਚ ਕੀਤੀ ਰਹੇ ਉਹੀ ਚੰਗੀ ਹੈ ਨਾ। ਸਾਡੇ ਕੋਲ ਆਉਂਦੇ ਆ ਕਈ, ਉਹ ਦਿਨ ਸਵੇਰੇ, ਦੁਪਹਿਰੇ, ਸ਼ਾਮ ਅਦਰਕ ਹੀ ਖਾਈ ਜਾਂਦੇ ਆ, ਉਹ ਕੋਈ ਹਲਦੀ ਹੀ ਖਾਈ ਜਾਂਦੇ ਆ। ਉਹ ਮੈਨੂੰ ਨਹੀਂ ਪਤਾ ਉਹ ਇਹ ਸਾਰਾ ਦਿਨ ਖਾਣ ਨਾਲ ਫਾਇਦਾ ਹੈ ਕਿ ਨਹੀਂ, ਪਰ you know ਹੁੰਦਾ ਕੀ ਹੈ ਕਿ ਇਹਦਾ ਕੀ ਨੁਕਸਾਨ ਹੋਏਗਾ ਸਾਨੂੰ ਪਤਾ ਹੀ ਨਹੀਂ ਹੈਗਾ। ਤਾਂ ਓਨੀ ਚੀਜ਼ ਕਰੋ ਜਿੰਨੀ ਰਿਕੁਆਇਰਡ ਹੈ। ਹਾਂ, ਤੁਸੀਂ ਐਕਸਰਸਾਈਜ਼ ਜਿੰਨੀ ਮਰਜ਼ੀ ਕਰੋ, ਪਰ ਉਹਨੂੰ ਸਲੋ ਕਰੋ। ਤੁਸੀਂ ਉਹੀ ਚੀਜ਼ ਬੜਾ ਜ਼ੋਰ ਲਗਾ ਕੇ 15 ਮਿੰਟ ਚ ਕਰਨੇ ਦੀ ਬਜਾਏ ਉਸੇ ਨੂੰ 1.5 ਘੰਟੇ ਚ ਕਰ ਲਓ। ਹੈ ਨਾ, ਉਹ ਸੇਫ ਹੋ ਗਈ ਉਹੀ ਚੀਜ਼। ਦੋ ਵਾਰੀ ਦਿਨ ਚ ਕਰ ਲਓ ਸੈਰ, ਇੱਕ ਵਾਰੀ ਨਹੀਂ ਹੁੰਦੀ ਤਾਂ ਤੁਸੀਂ ਅੱਧਾ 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 ਘੰਟਾ ਸਵੇਰੇ ਕਰ ਲਓ, ਅੱਧਾ ਘੰਟਾ ਸ਼ਾਮ ਨੂੰ ਕਰ ਲਓ। ਜ਼ਰੂਰੀ ਹੈ ਘੰਟਾ ਸਵੇਰੇ ਹੀ ਕਰਨਾ ਹੈਗਾ, ਮਤਲਬ ਉਹ ਔਖੇ ਕਰਨਾ ਆਪਣੇ ਆਪ ਨਾ, ਉਹਦੇ ਨਾਲ ਫਿਰ ਸੇਫਟੀ ਵੱਧ ਜਾਂਦੀ। ਤਾਂ ਕਈ ਵਾਰੀ ਇੱਕਦਮ ਜਿਮ ਸ਼ੁਰੂ ਕਰ ਦਿੰਦੇ ਪਾਗਲਪਨ, ਵੀ ਅੱਜ ਹੀ ਘਟਾ ਲੈਣਾ ਸਾਰਾ ਭਾਰ, ਫਿਰ ਪ੍ਰੋਬਲਮ।
ਜੀ, ਤੇ ਸਰ, ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ ਕਿ ਉਹ ਵਧੀਆ ਜ਼ਿੰਦਗੀ ਨੂੰ ਜੀ ਸਕਣ ਜੀ?
ਮੇਰੇ ਲੱਗਦਾ ਹੈ ਕਿ ਸਾਨੂੰ ਹਜੇ ਔਰ ਲੋਕਾਂ ਨੂੰ ਅਵੇਅਰਨੈਸ ਕਰਨੀ ਚਾਹੀਦੀ ਹੈ। ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕੁੜੀ ਦਾ, ਇਹਨੇ ਮਤਲਬ ਬਹੁਤ ਮਿਹਨਤ ਕੀਤੀ ਹੈ। ਮੈਨੂੰ ਪਤਾ ਲੱਗਿਆ ਕਿ ਕਾਫੀ ਲੋਕਾਂ ਨੇ ਇਸ ਵੀਡੀਓ ਨੂੰ ਦੇਖਿਆ ਹੈਗਾ ਔਰ ਦੇਖਣਾ ਚਾਹੀਦਾ ਹੈ। ਇਹ ਇੱਕ ਸੋਸ਼ਲ ਭਲੇ ਵਾਲੀ ਗੱਲ ਹੈਗੀ ਹੈ, ਹੈ ਨਾ? ਤੇ ਕੋਈ ਕੁਐਸਚਨ ਕੁਝ ਹੈਗਾ ਤੁਹਾਡੇ ਕੋਲ ਔਰ, ਤੇ ਜ਼ਰੂਰ ਭੇਜੋ, ਅਸੀਂ ਆਨਸਰ ਕਰਾਂਗੇ। ਜਦ ਤੱਕ ਤੁਹਾਡੇ ਕੋਲ ਕੁਐਸਚਨ ਹੈਗੇ, ਉਹਦੇ ਨਾਲ ਹੀ ਫਿਰ ਆਪਾਂ ਕਰ ਸਕਦੇ ਹਾਂ। ਪਰ ਇੱਕ ਜੋ ਸਾਰਾ ਚੀਜ਼ਾਂ ਦਾ ਨਿਚੋੜ ਇਹ ਹੈਗਾ, ਲਿਮਿਟ ਚ ਖਾਓ, ਐਕਸਰਸਾਈਜ਼ ਕਰੋ ਔਰ ਖੁਸ਼ ਰਹੋ।
ਜੀ, ਬਹੁਤ ਘੱਟ ਸ਼ਬਦਾਂ ਦੇ ਵਿੱਚ ਸਰ ਨੇ ਬੜੀ ਵਿਸਥਾਰ ਦੇ ਨਾਲ ਗੱਲ ਕਰ ਦਿੱਤੀ ਹੈਗੀ ਹੈ ਕਿ ਖੁਸ਼ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਲੋਕ ਤਾਂ ਅੱਜਕੱਲ੍ਹ ਖੁਸ਼ ਹੀ ਨਹੀਂ ਰਹਿੰਦੇ ਹੈਗੇ। ਸਰ, ਤੁਹਾਡੇ ਕੋਲ ਵੀ ਪੇਸ਼ੈਂਟ ਆਉਂਦੇ ਹੋਣਗੇ, ਬਹੁਤ ਕੁਝ ਦੱਸਦੇ ਹੋਣਗੇ ਜੀ।
ਮੈਂ ਵੀ ਖੁਸ਼ ਰਹਿੰਦਾ, ਮੇਰੇ ਪੇਸ਼ੈਂਟ ਵੀ ਖੁਸ਼ ਰਹਿੰਦੇ।
ਜੀ ਸਰ, ਜਦੋਂ ਅਸੀਂ ਤੁਹਾਡੀ ਵੀਡੀਓ ਪਾਈ ਸੀ ਤਾਂ ਥੱਲੇ ਇੱਕ ਕਮੈਂਟ ਵੀ ਬਹੁਤ ਸਾਰੇ ਲੋਕਾਂ ਦੇ ਆਏ। ਉਹ ਕਹਿੰਦੇ ਕਿ ਸਾਡੇ ਜਿਹੜੇ ਦਾਦੇ ਪੜਦਾਦੇ ਸੀਗੇ ਨਾ, ਉਹ ਤਾਂ ਦੇਸੀ ਘਿਓ ਖਾ ਲੈਂਦੇ ਸੀ, ਉਹਨਾਂ ਨੂੰ ਤਾਂ ਕਦੇ ਹਾਰਟ ਅਟੈਕ ਹੋਇਆ ਨਹੀਂਗਾ। ਤੇ ਅੱਜ ਦੇ ਸਮੇਂ ਦੇ ਵਿੱਚ ਡਾਕਟਰ ਕਹਿੰਦੇ ਹੈਗੇ ਕਿ ਦੇਸੀ ਘਿਓ ਜਿਹੜਾ ਹੈ ਘੱਟ ਖਾਣਾ ਚਾਹੀਦਾ ਹੈ ਜੀ। ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਵੀ ਜਿਨ੍ਹਾਂ ਦੇ ਦਾਦੇ ਪੜਦਾਦਿਆਂ ਕੋਲ ਉਸ ਟਾਈਮ ਤੇ ਮੋਬਾਈਲ ਸੀਗਾ, ਜਿਨ੍ਹਾਂ ਦੇ ਦਾਦਿਆਂ ਪੜਦਾਦਿਆਂ ਕੋਲ ਉਸ ਟਾਈਮ ਤੇ ਕਾਰਾਂ ਕੂਰਾਂ ਸੀਗੀਆਂ, ਦੇਸੀ ਘਿਓ ਖਾਂਦੇ ਸੀ, ਭਾਈ ਤੁਸੀਂ ਵੀ ਖਾ ਲਓ, ਠੀਕ ਹੈ। ਤੇ ਜੇ ਤੁਹਾਡੇ ਦਾਦੇ ਪੜਦਾਦੇ ਉੱਥੋਂ ਨਿਕਲਦੇ ਸੀਗੇ ਘਰੋਂ ਤੇ ਆਪਣੇ ਦਫ਼ਤਰ 'ਚ ਚਲੇ ਜਾਂਦੇ ਸੀਗੇ ਤੇ 4-4 ਘੰਟੇ ਫੋਨ ਕਰ ਲੈਂਦੇ ਸੀਗੇ, ਫਿਰ ਮੁੜ ਕੇ ਪੈਸਿਆਂ ਦਾ ਹਿਸਾਬ ਕਰਦੇ ਸੀਗੇ, ਬੈਂਕਾਂ ਨਾਲ ਡੀਲ ਕੀਤਾ ਸੀਗਾ। ਜੇ ਤਾਂ ਤੁਹਾਡੇ ਦਾਦੇ ਪੜਦਾਦੇ ਇਦਾਂ ਦੇ, ਫਿਰ ਤਾਂ ਤੁਸੀਂ ਉਹੀ ਕਰੋ ਜੋ ਉਹ ਕਰਦੇ ਸੀਗੇ। ਤੇ ਜੇ ਦਾਦੇ ਪੜਦਾਦੇ ਇਹ ਨਹੀਂ ਕਰਦੇ ਸੀ ਨਾ, ਤੇ ਫਿਰ ਤੁਸੀਂ ਨਵੇਂ ਜ਼ਮਾਨੇ ਨਾਲ ਚੇਂਜ ਕਰਨਾ ਹੈ। ਮੇਰੇ ਕੋਲ ਮਰੀਜ਼ ਆ ਕੇ ਕਹਿੰਦੇ, ਮੈਂ ਦੇਸੀ ਘਿਓ ਖਾਵਾਂ? ਮੈਂ ਪੁੱਛਦਾ, ਤੇਰੇ ਘਰ ਲੈਂਡਲਾਈਨ ਫੋਨ ਹੈਗਾ? ਕਹਿੰਦਾ ਨਹੀਂ। ਮੈਂ ਕਿਹਾ, ਫਿਰ ਨਹੀਂ ਖਾਣਾ। ਅਸੀਂ ਉਹ ਤਾਂ ਉਹਨਾਂ ਦੀਆਂ ਚੰਗੀਆਂ ਚੀਜ਼ਾਂ ਤਾਂ ਅਸੀਂ ਮਤਲਬ ਭੁੱਲ ਗਏ। ਖਾਣ ਪੀਣ ਦਾ ਸਾਨੂੰ ਯਾਦ ਰਹਿ ਗਿਆ, ਉਹ ਅਸੀਂ ਜ਼ਿਆਦਾ ਖਾਣ ਲੱਗੇ। ਇਹ ਤਾਂ ਗਲਤ ਗੱਲ ਹੈ ਨਾ। ਸੋ ਉਸ ਟਾਈਮ ਦੇ ਨਾਲ ਚੱਲੋ, ਜਿਹੜਾ ਟਾਈਮ ਹੈ ਉਹ ਟਾਈਮ। ਮੈਂ ਐਵੇਂ ਨਹੀਂ ਕਹਿ ਰਿਹਾ, ਸਾਡੇ ਇੰਡੀਆ ਦੇ ਵਿੱਚ ਜਿਹੜੀ ਹਾਰਟ ਡਿਜ਼ੀਜ਼ ਹੈ 10 ਸਾਲ ਪਹਿਲਾਂ ਹੋ ਰਹੀ ਹੈ। ਉਹ ਪ੍ਰੋਡਕਟਿਵ ਈਅਰਸ ਹੈ ਯਾਰ। ਮਤਲਬ ਦੇਖੋ ਤੁਸੀਂ 60 ਸਾਲ ਦੇ ਬੰਦੇ ਨੂੰ, 70 ਸਾਲ ਦੇ ਬੰਦੇ ਨੂੰ ਅਟੈਕ ਹੋਣਾ ਵਰਸਸ ਇੱਕ 40 ਸਾਲ ਦੇ ਬੰਦੇ ਨੂੰ ਅਟੈਕ ਹੋਣਾ, ਉਹਦੀ ਸਾਰੀ ਲਾਈਫ ਸਟਾਈਲ, ਉਹਦਾ ਬਿਜ਼ਨਸ, ਉਹਦਾ ਕੰਮ, ਉਹਦਾ ਫੈਮਿਲੀ, ਬਹੁਤ ਇੰਪੋਰਟੈਂਟ ਗੱਲ ਹੈ। ਤੇ ਇਹ ਸਮੇਂ ਦੇ ਨਾਲ ਚੇਂਜ ਕਰਨਾ ਹੈ। ਅਸੀਂ ਸਮੇਂ ਨਾਲ ਚੇਂਜ ਹੋਏ ਹਾਂ, ਅਸੀਂ ਸਾਰੀਆਂ ਆਦਤਾਂ ਚੇਂਜ ਕਰਨੀਆਂ ਸਮੇਂ ਦੇ ਹਿਸਾਬ ਨਾਲ। ਠੀਕ ਹੈ, ਗੰਦੀਆਂ ਆਦਤਾਂ ਨਾਲ ਨਹੀਂ ਲੈ ਕੇ ਜਾਣੀਆਂ।
ਜੀ, ਸਾਨੂੰ ਮਤਲਬ ਕਿ ਵਰਜਿਸ਼ ਕਰਦੇ ਰਹਿਣਾ ਚਾਹੀਦਾ, ਜਿਵੇਂ ਉਹ ਕੰਮ ਵੀ ਤਾਂ ਬਹੁਤ ਕਰਦੇ ਸੀਗੇ ਜੀ ਉਸ ਸਮੇਂ।
ਬੇਸਿਕ ਮੁੱਦਾ ਘਿਓ ਨਹੀਂ ਖਾਣਾ। ਵਰਜਿਸ਼ ਕਰੋ ਲੇਕਿਨ ਘਿਓ ਨਹੀਂ ਖਾਣਾ। ਮੈਂ ਮੁੱਦੇ ਤੋਂ ਨਹੀਂ ਹਟ ਰਿਹਾ, ਘਿਓ ਨਹੀਂ ਖਾਣਾ।
ਜੀ, ਵਾਕਈ ਸਹੀ ਗੱਲ ਸਰ ਹੋਰਾਂ ਨੇ ਕਹੀ ਹੈਗੀ ਕਿ ਸਾਨੂੰ ਜਿਹੜਾ ਹੈਗਾ ਹੈ ਹਰੇਕ ਚੀਜ਼ ਨੂੰ ਜਾਣ ਪਛਾਣ ਕੇ ਜਿਹੜਾ ਹੈ ਉਹਦੀ ਵਰਤੋਂ ਕਰਨੀ ਚਾਹੀਦੀ ਹੈ। ਐਵੇਂ ਜਿਹੜਾ ਹੈ ਸਾਨੂੰ ਕਿਸੇ ਵੀ ਚੀਜ਼ ਦੀ ਲੋੜ ਤੋਂ ਵੱਧ ਵਰਤੋਂ ਨਹੀਂ ਕਰਨੀ ਚਾਹੀਦੀ। ਸਰ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਦਰਸ਼ਕੋ, ਉਮੀਦ ਕਰਦੇ ਹਾਂ ਕਿ ਅੱਜ ਦੇ ਇਸ ਪ੍ਰੋਗਰਾਮ ਤੋਂ ਤੁਹਾਨੂੰ ਵਡਮੁੱਲੀ ਜਾਣਕਾਰੀ ਮਿਲੀ ਹੋਵੇਗੀ ਤੇ ਤੁਹਾਡੇ ਬਹੁਤ ਸਾਰੇ ਕਮੈਂਟ ਸੀਗੇ ਜਿਨ੍ਹਾਂ ਬਾਰੇ ਜਾਣਨ ਦੀ ਅਸੀਂ ਸਰ ਤੋਂ ਕੋਸ਼ਿਸ਼ ਕੀਤੀ ਹੈ। ਜੇਕਰ ਤੁਹਾਡੇ ਹੋਰ ਵੀ ਕੋਈ ਕਮੈਂਟਸ ਹੈਗੇ ਆ, ਕੋਈ ਤੁਹਾਡਾ ਸਵਾਲ ਹੈਗੇ ਆ, ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ। ਉਮੀਦ ਕਰਦੇ ਹਾਂ ਕਿ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ ਹੋਵੇਗਾ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ। ਧੰਨਵਾਦ।